ਉਹ ਦਰਖਤ ਜੋ ਤੁਹਾਡੇ ਢਿੱਡ ਨੂੰ ਸ਼ੀਸ਼ੇ ਵਾਂਗੂ ਸਾਫ਼ ਕਰ ਸਕਦਾ ਹੈ ਇੱਕੋ ਝਟਕੇ ਦੇ ਵਿੱਚ, ਤਾਂ ਤੁਹਾਨੂੰ ਇਸ ਦਰਖਤ ਦੇ ਉੱਪਰਲੇ ਤੇ ਤਾਜ਼ਾ ਕੋਮਲ ਪੱਤਿਆਂ ਦਾ ਇਸਤੇਮਾਲ ਕਰਨਾ ਪਊਗਾ। ਅਸੀਂ ਤੁਹਾਡੇ ਕੋਲੋਂ ਇਸ ਦਰਖਤ ਦਾ ਨਾਮ ਵੀ ਪੁੱਛਾਂਗੇ। ਪਹਿਲਾਂ ਸਾਨੂੰ ਇਹ ਦੱਸੋ ਵੀ ਜਿਹੜਾ ਬੰਦਾ ਇਸ ਦਰਖਤ ਨੂੰ ਆਪਣੇ ਘਰ ਦੇ ਵਿੱਚ ਲਗਾ ਲੇਗਾ ਜਾਂ ਜਿਨ੍ਹਾਂ ਦੇ ਆਲੇ ਦੁਆਲੇ ਦਰਖਤ ਖੜੇ ਨੇ ਉਹਦਾ ਸਹੀ ਇਸਤੇਮਾਲ ਸਿੱਖ ਜੇਗਾ, ਉਹਨੂੰ ਕੀ ਫਾਇਦੇ ਹੋਣ ਵਾਲੇ ਨੇ ਲਾਈਫ 'ਚ, ਕੀ ਫਾਇਦੇ ਹੋਣ ਵਾਲੇ ਨੇ ਉਹਦੇ ਸਰੀਰ ਨੂੰ, ਕੀ ਫਾਇਦੇ ਹੋਣ ਵਾਲੇ ਨੇ ਉਹਦੇ ਪਰਿਵਾਰ ਨੂੰ, ਕੀ ਫਾਇਦੇ ਹੋਣ ਵਾਲੇ ਨੇ?
ਰੋਗ ਮੁਕਤ ਕਰਨ ਵਾਲਾ ਇਹ ਇੱਕ ਦਰਖਤ ਆ ਜਿਹੜਾ ਬਾਡੀ ਨੂੰ ਡਿਟੌਕਸ ਕਰ ਦਿੰਦਾ, ਬਾਡੀ ਨੂੰ ਬਿਲਕੁਲ ਕਲੀਨ ਕਰ ਦਿੰਦਾ।
ਕਿੰਨੀਆਂ ਕੁ ਗੰਢਾਂ ਸੀ ਤੁਹਾਡੇ ਪੇਟ ਤੇ?
ਮੇਰੇ ਤੇ ਸਾਰੇ ਪੇਟ ਹੀ ਭਰਿਆ ਹੋਇਆ ਤਾ ਜੀ ਮੇਰਾ ਸਾਰਾ, ਮਤਲਬ ਕੋਈ ਐਡੀ ਦੀ, ਕੋਈ ਇੰਨੀ ਕੁ ਦੀ, ਕੋਈ ਐਡੀ ਦੀ, ਐਡੀ ਮਤਲਬ ਬੜੀ ਵੀ ਹੋ ਸਕਦੀ ਸੀ ਤੇ ਜਾਣੀ ਹੁਣ ਮੇਰੇ ਮਤਲਬ ਠੀਕ ਹੈ।
ਕਿੰਨੇ ਪਰਸੈਂਟ ਫਰਕ ਹੈ ਹੁਣ?
ਹੁਣ ਮੇਰੇ ਹਿਸਾਬ ਨਾਲ 80 85% ਹੋ ਗਈ, ਇੱਕ ਦੋ ਰਹਿ ਗਈਆਂ ਬਸ, ਬਾਕੀ ਸਭ ਖੁਰ ਗਈਆਂ ਜੀ।
ਬਾਕੀ ਸਾਰੀਆਂ ਖੁਰ ਗਈਆਂ।
ਜਿਹਨੂੰ ਮੈਂਸਸ ਦੀ ਪ੍ਰੋਬਲਮ ਹੋਵੇ, ਘੱਟ ਆਉਂਦੀ ਹੋਵੇ, ਉਹਦੇ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੈ ਇਹ। ਉਹਦੇ 'ਚ ਚਾਹੇ ਪਾਊਡਰ ਫਾਰਮ 'ਚ ਲੈ ਲਓ, ਚਾਹੇ ਇਹਨੂੰ ਉਬਾਲ ਕੇ ਲੈ ਲਓ, ਚਾਹੇ ਇਹਦੀ ਸਬਜ਼ੀ ਬਣਾ ਕੇ ਲੈ ਲਓ।
ਸਬਜ਼ੀ ਵੀ ਬਣਦੀ ਹੈ?
ਹਾਂਜੀ, ਇਹਦੀ ਸਬਜ਼ੀ ਵੀ ਬਣਦੀ।
ਮੇਰੇ ਪੰਜ ਰਸੌਲੀਆਂ ਦੱਸਿਆ ਸੀਗਾ, ਚਾਰ ਛੋਟੀਆਂ, ਇੱਕ ਵੱਡੀ ਤੀ, ਤੇ ਡਾਕਟਰ ਕਹਿੰਦੇ ਤੇ ਆਪਰੇਸ਼ਨ ਤੋਂ ਬਿਨਾਂ ਆਰਾਮ ਨਹੀਂ ਆ ਸਕਦਾ, ਆਪਰੇਸ਼ਨ ਕਰਾਉਣਾ ਪਊਗਾ।
ਅੱਛਾ ਜੀ, ਅੱਛਾ ਜੀ,
ਸਾਨੂੰ 2 ਮਹੀਨੇ ਦੀ ਦਵਾ ਦੇ ਕੇ ਸਕੈਨ ਕਰਾਉਣ ਦਾ ਕਿਹਾ ਸੀਗਾ।
ਜੀ ਜੀ,
ਅਸੀਂ ਸਕੈਨ ਕਰਾ ਕੇ ਇਹਨਾਂ ਨੂੰ ਦੁਬਾਰਾ ਦਿਖਾਈ ਤੇ ਉਹਦੇ 'ਚ ਸਾਡਾ ਨੋਰਮਲ ਆਇਆ।
ਅੱਛਾ
ਇਹ ਉਹੀ ਦਰਖਤ ਆ ਜੀ ਜਿਹੜਾ ਪੇਟ ਨੂੰ ਸਾਫ਼ ਕਰ ਦਿੰਦਾ, ਪੇਟ ਨੂੰ ਬਿਲਕੁਲ ਕਲੀਨ ਕਰ ਦਿੰਦਾ, ਸ਼ੀਸ਼ੇ ਵਾਂਗੂ ਚਮਕਾ ਦਿੰਦਾ। ਜਿਨ੍ਹਾਂ ਦੀ ਆਂਤੜੀਆਂ ਦੇ ਵਿੱਚ ਮਲ ਜੰਮਣਾ ਸ਼ੁਰੂ ਹੋ ਜਾਂਦਾ, ਉਹਨੂੰ ਬਾਰ-ਬਾਰ ਕਬਜ਼ ਰਹਿੰਦੀ ਆ, ਉਹਨੂੰ ਬਿਲਕੁਲ ਠੀਕ ਕਰ ਦਿੰਦਾ।
ਇੱਥੋਂ ਮੇਰਾ ਪੇਟ ਨਹੀਂ ਠੀਕ ਰਹਿੰਦਾ, ਰੇਸ਼ਾ ਜ਼ੁਕਾਮ ਰਹਿੰਦਾ ਸੀਗਾ। ਲੈ ਕੇ ਗਿਆ ਸੀ ਦਵਾਈ ਇਹਨਾਂ ਤੋਂ ਤੇ ਕੁਝ ਫਰਕ ਲੱਗਾ ਤੇ ਹੁਣ ਕਾਫੀ ਫਰਕ ਆ।
ਅੱਛਾ ਜੀ,
ਟੈਸਟ ਕਰਾ ਕੇ ਲਿਆਇਆ ਮੈਂ ਤੇ ਹੁਣ ਉਹ ਦਿਖਾਣਾ ਡਾਕਟਰ ਸਾਹਿਬ ਨੂੰ ਮੈਂ।
ਓਕੇ, ਅੱਛਾ। ਇੱਕ ਮਹੀਨੇ 'ਚ ਫਰਕ ਪਿਆ ਤੁਹਾਨੂੰ?
ਪਿਆ, ਹਾਂਜੀ।
ਕਿੰਨਾ ਕੁ ਫਰਕ ਪੈ ਗਿਆ?
ਕਾਫੀ ਪੈ ਗਿਆ।
ਮਤਲਬ ਰੁਪਈਏ 'ਚੋਂ ਕਿੰਨੇ ਪੈਸੇ?
30 ਪੈਸੇ ਪੈ ਗਏ।
ਮੇਰੇ ਜਿਹੜੇ ਘਰੋਂ ਸੀ, ਉਹਨਾਂ ਨੂੰ 1.5 ਕੁ ਸਾਲ ਪਹਿਲਾਂ ਕਬਜੀ ਹੋਈ ਸੀ ਅਤੇ ਕਬਜੀ ਰਹਿੰਦੀ ਸੀ, ਦਵਾਈ ਦਵੂਈ ਦਵਾਉਂਦੇ ਸੀ ਅਤੇ ਖਾਂਦੇ ਸੀ ਅਤੇ ਠੀਕ ਹੋ ਜਾਂਦੀ ਸੀ, ਜਾਂ ਜਿਵੇਂ ਆਪਾਂ ਅੰਗਰੇਜ਼ੀ ਦਵਾਈ ਦਵਾਉਂਦੇ ਸੀ, ਫਿਰ ਉਸ ਤਰ੍ਹਾਂ ਹੀ ਹੋ ਜਾਂਦੀ ਸੀ।
ਹੂੰ ਹੂੰ ਹੂੰ
ਅਤੇ 6 ਮਹੀਨੇ ਪਹਿਲਾਂ ਉਹਨਾਂ ਦੀ ਡਿਲੀਵਰੀ ਹੋਈ ਸੀ।
ਅੱਛਾ,
ਉਸ ਤੋਂ ਬਾਅਦ 'ਚ ਉਹਨਾਂ ਨੂੰ ਫਿਰ ਬਵਾਸੀਰ ਦੀ ਪ੍ਰੋਬਲਮ ਹੋਣੀ ਚਾਲੂ ਹੋ ਗਈ ਨੇ। ਪਹਿਲੋਂ ਜਿਵੇਂ ਫਰੈਸ਼ ਹੋ ਕੇ ਆਉਂਦੇ ਸੀ ਤਾਂ ਉਹਨਾਂ ਦੇ ਦਰਦ ਹੁੰਦੀ ਸੀ ਜੀ, ਅਤੇ ਹੁਣ ਉਹਨਾਂ ਦੇ ਦਰਦ ਬਿਲਕੁਲ ਬੰਦ ਹੈ ਜੀ, ਹੁਣ ਕੋਈ ਪ੍ਰੋਬਲਮ ਨਹੀਂ।
ਟਿਨੀਟਸ ਦੀ ਪ੍ਰੋਬਲਮ ਆ ਜਿਨ੍ਹਾਂ ਦੇ, ਟਿਨੀਟਸ ਜਿਹਨੂੰ ਛਾਂ ਛਾਂ ਦੀਆਂ ਆਵਾਜ਼ਾਂ, ਪਟਕ ਪਟਕ ਦੀਆਂ ਆਵਾਜ਼ਾਂ ਆਉਣੀਆਂ, ਹਾਂਜੀ, ਉਹਨੂੰ ਟਿਨੀਟਸ ਕਹਿੰਦੇ ਆ।
ਉਹ ਕੀ ਹੁੰਦਾ ਜੀ? ਟੀ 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 ਟੀ।
ਟਿਨੀਟਸ ਦੀ ਪ੍ਰੋਬਲਮ ਆ ਜਿਨ੍ਹਾਂ ਨੂੰ।
ਮੇਰੇ ਕੰਨ ਕੋਈ ਨੁੱਚ ਪੈ ਗਿਆ ਜੀ, ਬੰਦ ਹੋ ਗਏ ਸੀਗੇ।
ਅੱਛਾ, ਕੰਨ ਬੰਦ ਹੋ ਗਏ ਸੀ?
ਹਾਂਜੀ।
ਦੋਨੇ ਬੰਦ ਹੋ ਗਏ ਸੀ?
ਨਹੀਂ, ਇੱਕ ਬੰਦ ਸੀਗਾ, ਸੱਜਾ।
ਕਿਹੜਾ ਬੰਦ ਸੀ? ਸੱਜਾ। ਤੇ ਹੁਣ ਕੀ ਹੋਇਆ?
ਹੁਣ ਫਰਕ ਪੈ ਗਿਆ ਜੀ।
ਕਿੰਨਾ ਕੁ ਫਰਕ ਪੈ ਗਿਆ?
ਸਾਨੂੰ 70%। ਮੇਰੇ ਮਸ਼ੀਨ ਲੱਗੀ ਜਿਹੜੀ ਕੰਨ ਨੂੰ, ਮਸ਼ੀਨ ਨਾਲ ਫਿਰ ਮੇਰਾ ਸਿਰ ਦੁਖਣ ਲੱਗ ਜਾਂਦਾ, ਚੱਕਰ ਆਉਂਦੇ ਜੀ।
ਅੱਛਾ,
ਹਾਂਜੀ, ਫਿਰ ਉਹਦੇ ਨਾਲ ਮੈਨੂੰ ਫਰਕ ਨਹੀਂ ਪੈਂਦਾ, ਘਰੇ ਬਹੁਤ ਔਖਾ ਜੀ ਮਸ਼ੀਨ।
ਹਰੇ ਖਜੂਰ ਪੱਤਿਆਂ ਨੂੰ ਕਾੜ ਲੈਣਾ ਤੁਸੀਂ, ਕਾੜ ਕੇ ਚੰਗੀ ਤਰ੍ਹਾਂ ਉਹਨੂੰ ਕੀ ਕਰਨਾ, 2 ਤੋਂ 3 ਬੂੰਦਾਂ ਕੰਨ 'ਚ ਪਾਉਣੀਆਂ ਨੇ ਬਾਹਰਲੇ ਪਾਸੇ ਦੀ, 3 ਤੋਂ 4 ਬੂੰਦਾਂ ਨੱਕ 'ਚ। ਪਹਿਲਾਂ ਇੱਕ ਸਾਈਡ ਪਾ ਕੇ ਖਿੱਚਣਾ, ਫਿਰ ਦੂਜੀ ਸਾਈਡ ਇੱਧਰ ਨੂੰ ਖਿੱਚਣਾ। ਰਾਤ ਨੂੰ ਸੌਣ ਲੱਗੇ ਪਾ ਲਓ, 2 ਟਾਈਮ ਪਾਓ, ਚਾਹੇ ਸਵੇਰੇ ਸ਼ਾਮ। ਮੈਂ ਕਹਿੰਦਾ ਟਿੰਨੀਟਸ ਦੀ ਪ੍ਰੋਬਲਮ ਬਿਲਕੁਲ ਹੱਲ ਹੋ ਜੂ। ਹੁਣ ਕਹਿ
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi ਤੇ ਮੇਰੇ ਨਾਲ ਹੈ ਅੱਜ ਉਹ ਦਰਖਤ ਜੋ ਤੁਹਾਡੇ ਢਿੱਡ ਨੂੰ ਸ਼ੀਸ਼ੇ ਵਾਂਗੂ ਸਾਫ਼ ਕਰ ਸਕਦਾ ਹੈ ਇੱਕੋ ਝਟਕੇ ਦੇ ਵਿੱਚ। ਅੱਜ ਇੱਥੇ ਇਸ ਥਾਂ ਦੇ ਉੱਤੇ ਦਰਖਤ ਦੇ ਟੌਪ ਦਿਖਾਉਣ ਦਾ ਤੁਹਾਨੂੰ ਬਹੁਤ ਖਾਸ ਕਾਰਨ ਹੈ, ਕਿਉਂਕਿ ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਪੇਟ ਹੈਗਾ, ਤੁਹਾਡਾ ਅਸੀਂ ਕਹਿ ਲਈਏ ਕਿ ਲੀਵਰ ਹੈਗਾ, ਤੁਹਾਡੀਆਂ ਆਂਤੜੀਆਂ ਹੈਗੀਆਂ ਨੇ, ਉਹ ਸ਼ੀਸ਼ੇ ਵਾਂਗੂ ਸਾਫ਼ ਹੋ ਜਾਣ, ਤਾਂ ਤੁਹਾਨੂੰ ਇਸ ਦਰਖਤ ਦੇ ਉੱਪਰਲੇ ਤੇ ਤਾਜ਼ਾ ਕੋਮਲ ਪੱਤਿਆਂ ਦਾ ਇਸਤੇਮਾਲ ਕਰਨਾ ਪਊਗਾ। ਕਿਹੜਾ ਦਰਖਤ ਹੈ, ਕਿਸ ਤਰੀਕੇ ਨਾਲ ਇਹਦਾ ਇਸਤੇਮਾਲ ਕਰਨਾ ਹੈ, ਉਹ ਸਾਰੀਆਂ ਚੀਜ਼ਾਂ ਤੁਹਾਨੂੰ ਅਸੀਂ ਦੱਸਾਂਗੇ। ਸਾਡੇ ਨਾਲ ਅੱਜ ਫੇਰ ਖਾਸ ਕਰਕੇ ਪਿਛਲੀ ਵਾਰ ਜਿਨ੍ਹਾਂ ਨੇ ਨੁਸਖਾ ਦਿੱਤਾ ਸੀ ਸੋਜਾ ਚੂਸਣ ਵਾਲਾ ਨੁਸਖਾ, ਅੱਜ ਇਹ ਪੇਟ ਸਾਫ਼ ਕਰ ਦੇਣ ਵਾਲਾ ਨੁਸਖਾ, ਪੇਟ ਨੂੰ ਸ਼ੀਸ਼ੇ ਤਰ੍ਹਾਂ ਚਮਕਾਉਣ ਵਾਲਾ ਨੁਸਖਾ, ਲੀਵਰ ਦੇ ਵਿੱਚ ਜਾਨ ਪਾਉਣ ਵਾਲਾ ਨੁਸਖਾ ਤੁਹਾਡੇ ਨਾਲ ਅਸੀਂ ਅੱਜ ਸ਼ੇਅਰ ਕਰ ਰਹੇ ਹਾਂ। ਇਹ ਦਰਖਤ ਹੈਗਾ, ਖਾਸ ਕਰਕੇ ਅਸੀਂ ਸਮਝਾਂਗੇ ਕਿ ਕਿਹੜਾ ਦਰਖਤ ਹੈ ਔਰ ਕਿਸ ਤਰੀਕੇ ਨਾਲ ਇਹਦਾ ਇਸਤੇਮਾਲ ਜਿਹੜਾ ਕੀਤਾ ਜਾਣਾ ਹੈ। ਸਾਡੇ ਨਾਲ ਖਾਸ ਕਰਕੇ ਅੱਜ ਇੱਕ ਵਾਰ ਮੁੜ ਤੋਂ ਮੌਜੂਦ ਨੇ ਡਾਕਟਰ ਅਮਨਪ੍ਰੀਤ ਸਿੰਘ ਤੇ ਡਾਕਟਰ ਪਰਮਜੀਤ ਕੌਰ। ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ, ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਜਿਹੜਾ ਇਹ ਦਰਖਤ ਹੈਗਾ, ਇਹਦੇ ਪੱਤੇ ਹੈਗੇ ਨੇ, ਇਹਦੀਆਂ ਟਾਹਣੀਆਂ ਹੈਗੀਆਂ ਨੇ, ਇਹਦਾ ਸੱਕ ਹੈਗਾ, ਉਹ ਕਿਸ ਤਰੀਕੇ ਨਾਲ ਅਸੀਂ ਇਸਤੇਮਾਲ ਕਰ ਸਕਦੇ ਹਾਂ। ਇੱਕ ਵਾਰ ਮੁੜ ਤੋਂ Haqeeqat TV Punjabi ਤੇ ਬਹੁਤ-ਬਹੁਤ ਸਵਾਗਤ ਹੈ ਜੀ।
ਹਾਂਜੀ, ਬਹੁਤ ਬਹੁਤ ਧੰਨਵਾਦ ਫਾਰੂਕੀ ਸਾਹਿਬ, ਜੋ ਤੁਸੀਂ ਅੱਜ ਫੇਰ ਸਾਡੇ ਕੋਲ ਦੁਬਾਰਾ ਆਏ ਹੋ।
ਅੱਛਾ ਡਾਕਟਰ ਸਾਹਿਬ, ਪਿਛਲੀ ਵਾਰ ਤੁਸੀਂ ਦਿੱਤਾ ਸੀ ਜਿਹੜਾ ਸੋਜਾ ਚੂਸ ਬੂਟੀ, ਜਿਹੜੀ ਸਾਨੂੰ ਮੁਫਤ ਦੇ ਵਿੱਚ ਮਿਲ ਜਾਂਦੀ ਹੈ, ਇਹ ਵੀ ਦਰਖਤ ਮੁਫਤ ਦੇ ਵਿੱਚ ਖੜਾ ਮਿਲ ਜਾਂਦਾ ਕਿਤੇ ਨਾ ਕਿਤੇ, ਇਹ ਲਗਾਉਣਾ ਪੈਂਦਾ ਜੀ ਜਿਸ ਦਰਖਤ ਦੀ ਤੁਸੀਂ ਅੱਜ ਗੱਲ ਕਰਨ ਵਾਲੇ ਹੋ?
ਦੇਖੋ ਫਾਰੂਕੀ ਸਾਹਿਬ, ਇਹ ਸਾਡੇ ਨਾ ਪਹਿਲਾਂ ਬਹੁਤ ਹੁੰਦੇ ਸੀ ਪਿੰਡਾਂ 'ਚ, ਉਸ ਤੋਂ ਬਾਅਦ ਅਲੋਪ ਹੋ ਗਏ। ਉਸ ਤੋਂ ਬਾਅਦ ਜਦੋਂ ਲੋਕਾਂ ਨੂੰ ਪਤਾ ਲੱਗਣ ਲੱਗਿਆ ਇਹਦੇ ਫਾਇਦਿਆਂ ਦਾ, ਬੜੇ ਲੋਕਾਂ ਨੇ ਹੁਣ ਲਗਾਣੇ ਸ਼ੁਰੂ ਕਰਤੇ। ਹਰੇਕ ਪਿੰਡ 'ਚ ਮਿਲ ਜੂ ਤੁਹਾਨੂੰ, ਹਰੇਕ ਘਰ ਦੇ ਅੱਗੇ ਖੜਾ ਮਿਲ ਜੂਗਾ, ਰੋਡਾਂ ਤੇ ਮਿਲ ਜੂਗਾ, ਹਰੇਕ ਜਗ੍ਹਾ ਮਿਲ ਜਾਂਦਾ ਹੁਣ ਇਹ ਸੌਖਾ ਹੀ। ਇਹਦੇ
ਚਲੋ ਅਸੀਂ ਤੁਹਾਡੇ ਕੋਲੋਂ ਇਸ ਦਰਖਤ ਦਾ ਨਾਮ ਵੀ ਪੁੱਛਾਂਗੇ। ਪਹਿਲਾਂ ਸਾਨੂੰ ਇਹ ਦੱਸੋ ਵੀ ਜਿਹੜਾ ਬੰਦਾ ਇਸ ਦਰਖਤ ਨੂੰ ਆਪਣੇ ਘਰ ਦੇ ਵਿੱਚ ਲਗਾ ਲੇਗਾ ਜਾਂ ਜਿਨ੍ਹਾਂ ਦੇ ਆਲੇ ਦੁਆਲੇ ਦਰਖਤ ਖੜੇ ਨੇ ਉਹਦਾ ਸਹੀ ਇਸਤੇਮਾਲ ਸਿੱਖ ਜੇਗਾ, ਉਹਨੂੰ ਕੀ ਫਾਇਦੇ ਹੋਣ ਵਾਲੇ ਨੇ ਲਾਈਫ 'ਚ, ਕੀ ਫਾਇਦੇ ਹੋਣ ਵਾਲੇ ਨੇ ਉਹਦੇ ਸਰੀਰ ਨੂੰ, ਕੀ ਫਾਇਦੇ ਹੋਣ ਵਾਲੇ ਨੇ ਉਹਦੇ ਪਰਿਵਾਰ ਨੂੰ, ਕੀ ਫਾਇਦੇ ਹੋਣ ਵਾਲੇ ਨੇ?
ਫਾਰੂਕੀ ਸਾਹਿਬ, ਫਾਇਦੇ ਤਾਂ ਮੈਂ ਦੱਸੂਗਾ, ਪਰ ਮੈਂ ਇੱਕੋ ਹੀ ਗੱਲ ਕਹੂੰਗਾ, ਰੋਗ ਮੁਕਤ ਕਰਨ ਵਾਲਾ ਇਹ ਇੱਕ ਦਰਖਤ ਆ ਜਿਹੜਾ ਬਾਡੀ ਨੂੰ ਡਿਟੌਕਸ ਕਰ ਦਿੰਦਾ, ਬਾਡੀ ਨੂੰ ਬਿਲਕੁਲ ਕਲੀਨ ਕਰ ਦਿੰਦਾ, ਤੁਹਾਨੂੰ ਹਰ ਬਿਮਾਰੀ ਤੋਂ ਬਚਾਊ। ਜਿਹਦੇ ਵਿੱਚ ਵਿਟਾਮਿਨ ਏ ਦੀ ਘਾਟ ਆ, ਵਿਟਾਮਿਨ ਬੀ ਦੀ ਘਾਟ ਆ, ਵਿਟਾਮਿਨ ਸੀ ਦੀ ਘਾਟ ਆ, ਵਿਟਾਮਿਨ ਡੀ ਦੀ ਘਾਟ ਆ, ਵਿਟਾਮਿਨ ਈ ਦੀ ਘਾਟ ਆ, ਆਇਰਨ ਦੀ ਕਮੀ ਆ, ਸਾਰੀਆਂ ਕਮੀਆਂ ਪੂਰੀ ਕਰ ਦੂਗਾ। ਜਿੰਨੇ ਵਿਟਾਮਿਨਸ ਤੁਹਾਡੇ ਵਿੱਚ ਘੱਟ ਨੇ, ਜਿੰਨੀਆਂ ਤੁਹਾਨੂੰ ਪ੍ਰੋਬਲਮਸ ਨੇ, ਸਾਰੀਆਂ ਇੱਕ ਹੀ ਤੁਹਾਨੂੰ ਦਰਖਤ ਹੱਲ ਕਰ ਦੂਗਾ।
ਤੁਹਾਨੂੰ ਵਾਰ-ਵਾਰ ਦਵਾਈਆਂ ਖਾਣ ਦੀ ਲੋੜ ਨਹੀਂ, ਸਿਰਫ ਇੱਕ ਇਹ ਦਰਖਤ ਨੂੰ ਆਪਣੇ ਘਰੇ ਲਾ ਲਓ ਜਾਂ ਆਪਣੇ ਕਿਤੇ ਗਵਾਂਢ 'ਚ ਹੋਊਗਾ, ਦੇਖ ਲਓ ਚੰਗੀ ਤਰ੍ਹਾਂ, ਇਹਨੂੰ ਉੱਥੋਂ ਤੋੜ ਕੇ ਰੋਜ਼ ਇਹਦਾ ਸੇਵਨ ਕਰਨਾ ਸ਼ੁਰੂ ਕਰ ਦਿਓ। ਬਿਲਕੁਲ ਸਾਈਡ ਇਫੈਕਟ ਨਹੀਂ ਹੈਗੇ ਇਹਦੇ ਕੋਈ, ਬਿਲਕੁਲ ਹੀ ਸੇਫ ਦਰਖਤ ਆ ਇਹ, ਇਹਦੇ ਕੋਈ ਵੀ ਸਾਈਡ ਇਫੈਕਟ ਦੇਖਣ ਨੂੰ ਨਹੀਂ ਮਿਲਦੇ ਹੈਗੇ, ਵਧੀਆ ਰਿਜ਼ਲਟ ਨੇ।
ਅੱਛਾ ਜੀ। ਅੱਛਾ ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਸੀ ਕਿ ਜਿਹੜੇ ਇਹਦੇ ਤਾਜ਼ੇ ਪੱਤੇ ਨੇ, ਜੋ ਅਸੀਂ ਉੱਪਰ ਚੜ੍ਹ ਕੇ ਖਾਸ ਕਰਕੇ ਸਾਡੇ ਦਰਸ਼ਕਾਂ ਨੂੰ ਦਿਖਾਏ ਨੇ, ਤਾਜ਼ੇ ਤੇ ਹਰੇ ਕਚੂਰ ਪੱਤੇ ਜਿਹੜੇ ਕਿ ਤੁਸੀਂ ਇਸ ਵੇਲੇ ਅਸੀਂ ਤੋੜ ਕੇ ਵੀ ਲੈ ਕੇ ਆਏ, ਇਹਨਾਂ ਦਾ ਕੀ ਫਾਇਦਾ? ਤਾਜ਼ੇ ਪੱਤਿਆਂ ਦਾ ਤੁਸੀਂ ਕਹਿ ਰਹੇ ਸੀ ਬੜੇ ਗੁਣਕਾਰੀ ਨੇ, ਕਈ ਗੁਣਾ ਵੱਧ ਤਾਕਤ ਹੈ ਇਹਨਾਂ 'ਚ।
ਹਾਂਜੀ, ਇਹਦਾ ਨਾ ਪਾਊਡਰ ਵੀ ਮਿਲਦਾ ਫਰੂਕੀ ਸਾਹਿਬ, ਲੇਕਿਨ ਜਿਹੜੇ ਤਾਜ਼ੇ ਪੱਤੇ ਨੇ, ਕੋਮਲ ਪੱਤੀਆਂ ਨੇ ਇਹਦੀਆਂ, ਜਿਹਨੂੰ ਅਸੀਂ ਕਹਿ ਦਿੰਦੇ ਹਾਂ ਕਰੁੰਬਲਾ, ਜਿਹੜੀਆਂ ਇਹਦੀਆਂ ਨੇ, ਇਹ ਬਹੁਤ ਵਧੀਆ ਕੰਮ ਕਰਦੀਆਂ ਨੇ। ਜਿੰਨਾ ਇਹ ਹਰਾ ਕਚੂਰਾ ਉਨੇ ਹੀ ਆਇਰਨ ਜ਼ਿਆਦਾ ਇਹਦੇ ਵਿੱਚ।
ਓਕੇ।
ਜਿਨ੍ਹਾਂ ਨੂੰ ਆਇਰਨ ਦੀ ਕਮੀ ਆ, ਖੂਨ ਦੀ ਕਮੀ ਰਹਿੰਦੀ ਆ, ਉਹ ਇਹਦਾ ਸੇਵਨ ਜ਼ਰੂਰ ਕਰਨ। ਜਿਨ੍ਹਾਂ ਦਾ ਲੀਵਰ ਫੈਟੀ ਹੋ ਜਾਂਦਾ, ਲੀਵਰ ਖਰਾਬ ਹੋ ਜਾਂਦਾ, ਲੀਵਰ ਨੂੰ ਠੀਕ ਕਰਨ ਦੇ ਵਿੱਚ ਬਹੁਤ ਹੀ ਵਧੀਆ ਕੰਮ ਕਰਦਾ। ਜਿਨ੍ਹਾਂ ਦਾ ਕੋਲੇਸਟ੍ਰੋਲ ਵੱਧ ਜਾਂਦਾ, ਕੋਲੇਸਟ੍ਰੋਲ ਨੂੰ ਘਟਾਉਣ ਵਿੱਚ ਬਹੁਤ ਮਦਦ ਕਰਦਾ। ਕੋਲੇਸਟ੍ਰੋਲ ਕਿਉਂ ਵੱਧਦਾ ਸਾਡਾ? ਜਦੋਂ ਸਾਡਾ ਲੀਵਰ ਖਰਾਬ ਹੋ ਜਾਂਦਾ, ਲੀਵਰ ਖਰਾਬ ਹੋ ਜਾਂਦਾ, ਸਾਨੂੰ ਕੋਲੇਸਟ੍ਰੋਲ ਵਧਣਾ ਸ਼ੁਰੂ ਹੋ ਜਾਂਦਾ, ਸਾਨੂੰ ਬਿਮਾਰੀਆਂ ਘੇਰਨੀਆਂ ਸ਼ੁਰੂ ਹੋ ਜਾਂਦੀਆਂ ਨੇ। ਸਾਨੂੰ ਕਬਜ਼ ਰਹਿੰਦੀ ਆ, ਕਬਜ਼ ਵਿੱਚ ਬਹੁਤ ਵਧੀਆ ਕੰਮ ਕਰਦਾ। ਸਾਨੂੰ ਕੈਂਸਰ ਵਿੱਚ ਬਹੁਤ ਵਧੀਆ ਕੰਮ ਕਰਦਾ। ਜਾਣੀ ਮੈਂ ਕੀ ਦੱਸਾਂ ਤੁਹਾਨੂੰ, ਇਹਦੇ ਇੰਨੇ ਵਧੀਆ ਗੁਣ ਨੇ, ਇੰਨੇ ਜ਼ਿਆਦਾ ਗੁਣ ਨੇ, ਗੁਣ ਗਿਣਾਉਂਦਾ ਗਿਣਾਉਂਦਾ ਬੰਦਾ ਥੱਕ ਜਾਂਦਾ, ਲੇਕਿਨ ਇਹਦੇ ਰਿਜ਼ਲਟ ਨਹੀਂ ਮੁੱਕਦੇ।
ਅੱਛਾ, ਤੁਸੀਂ ਇੱਕ ਗੱਲ ਕਹਿ ਰਹੇ ਸੀ ਮੈਨੂੰ ਵੀ ਅੱਜ ਤੁਹਾਨੂੰ ਇਸ ਤਰ੍ਹਾਂ ਦਾ ਦਰਖਤ ਅਸੀਂ ਦਿਖਾਵਾਂਗੇ ਕਿ ਉਹ ਇੱਕੋ ਹੀ ਝਟਕੇ 'ਚ ਤੁਹਾਡੇ ਪੇਟ ਦੀ ਸਾਰੀ ਗੰਦਗੀ ਲਗਭਗ ਲਗਭਗ ਸਾਫ਼ ਕਰ ਦੂਗਾ।
ਹਾਂਜੀ, ਇਹ ਉਹੀ ਦਰਖਤ ਆ ਜੀ ਜਿਹੜਾ ਪੇਟ ਨੂੰ ਸਾਫ਼ ਕਰ ਦਿੰਦਾ, ਪੇਟ ਨੂੰ ਬਿਲਕੁਲ ਕਲੀਨ ਕਰ ਦਿੰਦਾ, ਸ਼ੀਸ਼ੇ ਵਾਂਗੂ ਚਮਕਾ ਦਿੰਦਾ। ਜਿਨ੍ਹਾਂ ਦੀ ਆਂਤੜੀਆਂ ਦੇ ਵਿੱਚ ਮਲ ਜੰਮਣਾ ਸ਼ੁਰੂ ਹੋ ਜਾਂਦਾ, ਉਹਨੂੰ ਬਾਰ-ਬਾਰ ਕਬਜ਼ ਰਹਿੰਦੀ ਆ, ਉਹਨੂੰ ਬਿਲਕੁਲ ਠੀਕ ਕਰ ਦਿੰਦਾ ਜੀ ਇਹ। ਜਿਹਦੇ ਵਿੱਚ ਮੈਂ ਤੁਹਾਨੂੰ ਹੋਰ ਦੱਸਦਾ ਫਰੂਕੀ ਸਾਹਿਬ, ਇਹਦਾ ਜਿਹਨੂੰ ਕੈਂਸਰ ਦੀ ਪ੍ਰੋਬਲਮ ਆ, ਜਿਹਨੂੰ ਬ੍ਰੈਸਟ ਕੈਂਸਰ ਹੋ ਗਿਆ, ਜਿਹਨੂੰ ਓਵਰੀ ਦਾ ਕੈਂਸਰ ਹੋ ਗਿਆ, ਜਿਹਨੂੰ ਬਵਾਸੀਰ ਨਾਲ ਕੈਂਸਰ ਹੋ ਗਿਆ, ਲੀਵਰ ਕੈਂਸਰ ਹੋ ਗਿਆ, ਉਹਦੇ ਵਿੱਚ ਬਹੁਤ ਹੀ ਵਧੀਆ ਕੰਮ ਕਰਦਾ ਜੀ ਇਹ। ਕੈਂਸਰ ਨੂੰ ਬਿਲਕੁਲ ਜੜ੍ਹ ਚੋਂ ਖਤਮ ਕਰ ਦਿੰਦਾ। ਇਹਦੇ ਕੋਈ ਸਾਈਡ ਇਫੈਕਟ ਨਹੀਂ, ਤੁਸੀਂ ਲਗਾਤਾਰ ਲਓ। ਜੇ ਤੁਹਾਨੂੰ ਕੀਮੋ ਚੱਲ ਰਹੀ ਆ, ਕੀਮੋ ਹੋ ਰਹੀ ਆ, ਉਹਨੂੰ ਕੀਮੋ ਨੂੰ ਵੀ ਨਾਲ ਲਓ ਤੇ ਨਾਲ ਤੁਸੀਂ ਇਹਦਾ ਵੀ ਸੇਵਨ ਕਰੋ। ਇਹ ਫ੍ਰੀ ਦੀ ਸਾਡੇ ਕੋਲੇ ਪ੍ਰਮਾਤਮਾ ਨੇ ਸਾਨੂੰ ਦਿੱਤੀਆਂ ਹੋਈਆਂ ਨੇ ਜੜੀਆਂ ਬੂਟੀਆਂ, ਇਹਦਾ ਸੇਵਨ ਕਰੋ, ਹਨਾ।
ਜੀ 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 ਜੀ। ਅਸੀਂ ਡਾਕਟਰ ਪਰਮਜੀਤ ਕੌਰ ਸਾਹਿਬਾ ਨਾਲ ਵੀ ਜੁੜਦੇ ਹਾਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫਿਰ ਤੁਹਾਡਾ haqeeqat TV Punjabi ਤੇ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ।
ਅੱਛਾ, ਸਾਡੀਆਂ ਭੈਣਾਂ ਨੂੰ ਕੀ ਫਾਇਦਾ ਹੋਣ ਵਾਲਾ ਇਹ ਦਰਖਤ ਦਾ, ਜਿਹੜਾ ਤੁਸੀਂ ਕਹਿ ਰਹੇ ਹੋ ਕਿ ਬੜਾ ਖਾਸ ਦਰਖਤ ਹੈ?
ਜਿਵੇਂ ਸਰ ਨੇ ਦੱਸਿਆ, ਡਾਕਟਰ ਸਾਹਿਬ ਨੇ, ਆਇਰਨ ਦੀ ਕਮੀ ਹੋਵੇ, ਖੂਨ ਦੀ ਕਮੀ ਹੋਵੇ, ਜਿਵੇਂ ਜਿਹਨੂੰ ਮੈਂਸਸ ਦੀ ਪ੍ਰੋਬਲਮ ਹੋਵੇ, ਘੱਟ ਆਉਂਦੀ ਹੋਵੇ, ਉਹਦੇ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੈ ਇਹ।
ਜੀ,
ਉਹਦੇ 'ਚ ਚਾਹੇ ਪਾਊਡਰ ਫਾਰਮ 'ਚ ਲੈ ਲਓ, ਚਾਹੇ ਇਹਨੂੰ ਉਬਾਲ ਕੇ ਲੈ ਲਓ, ਚਾਹੇ ਇਹਦੀ ਸਬਜ਼ੀ ਬਣਾ ਕੇ ਲੈ ਲਓ।
ਸਬਜ਼ੀ ਵੀ ਬਣਦੀ ਹੈ ਇਹਦੀ?
ਹਾਂਜੀ, ਇਹਦੀ ਸਬਜ਼ੀ ਵੀ ਬਣ ਜਾਂਦੀ।
ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਚਲੋ ਫਿਰ ਪਹਿਲਾਂ ਹੁਣ ਸਾਨੂੰ ਅਸੀਂ ਅਗਲੀ ਗੱਲਬਾਤ ਹੋਰ ਅਸੀਂ ਤੋਰੀਏ। ਮੈਂ ਬੜਾ ਐਕਸਾਈਟਡ ਹੈਗਾ ਇਹ ਜਾਣਨ ਵੀ ਇਹ ਦਰਖਤ ਦਾ ਨਾਮ ਕੀ ਹੈ।
ਇਹਨੂੰ ਸਹੰਜਣਾ ਵੀ ਕਹਿੰਦੇ ਆ, ਇਹਨੂੰ ਮੋਰਿੰਗਾ ਵੀ ਕਹਿੰਦੇ ਆ, ਇਹਨੂੰ ਸਹਿਜਣ ਵੀ ਕਹਿ ਦਿੰਦੇ ਆ।
ਅੱਛਾ, ਓਕੇ
ਇਹਦੇ ਵਿੱਚ ਫਰੂਕੀ ਸਾਹਿਬ ਤੁਹਾਨੂੰ ਮੈਂ ਦੱਸਦਾ, ਇੱਕ ਸਾਡੇ ਕੋਲੇ ਨਾ ਇਹਦੇ ਨਾਲ ਉੱਤੇ ਗਲੋ ਚੜੀ ਹੋਈ ਆ ਇਹ।
ਓਕੇ।
ਜੇ ਅਸੀਂ ਗਲੋਹ ਨੂੰ ਤੇ ਸਹੰਜਣੇ ਨੂੰ ਅਸੀਂ ਦੋਨਾਂ ਨੂੰ ਮਿਕਸ ਕਰਕੇ ਇਹਦਾ ਕਾੜਾ ਬਣਾ ਕੇ ਪੀਣਾ ਸ਼ੁਰੂ ਕਰ ਦਈਏ, ਜਿੰਨਿਆਂ ਜੋੜਾਂ ਦੇ ਦਰਦ ਨੇ ਤੁਹਾਡੇ, ਤੁਹਾਨੂੰ ਗਠੀਏ ਦੀ ਪ੍ਰੋਬਲਮ ਆ, ਆਰਥਰਾਈਟਸ ਦੀ ਪ੍ਰੋਬਲਮ ਆ, ਬਿਲਕੁਲ ਹੱਲ ਹੋ ਜਾਂਦੀ ਹੈ ਜੀ। ਸਵੈਲਿੰਗ ਉਤਰ ਜਾਂਦੀ ਆ, ਜਿੰਨੀ ਵੀ ਸੋਜ ਆ ਉਹ ਉਤਰ ਜੂਗੀ, ਜਿੱਥੇ ਜਿੱਥੇ ਤੁਹਾਡੇ ਬੋਡੀ 'ਚ ਦਰਦ ਆ ਸਾਰਾ ਠੀਕ ਹੋ ਜੂਗਾ।
ਅੱਛਾ ਡਾਕਟਰ ਸਾਹਿਬ, ਬਹੁਤ ਵਾਰ ਹੁੰਦਾ ਹੈ ਤੁਸੀਂ ਕਹਿੰਦੇ ਵੀ ਪੇਟ ਦੇ ਤਾਂ ਇਹ ਸਮਝ ਲਓ ਵੀ ਸਾਰੇ ਰੋਗ ਦੂਰ ਲਗਭਗ ਲਗਭਗ ਕਰ ਹੀ ਦਿੰਦਾ, ਪਰ ਇੱਕ ਪ੍ਰੋਬਲਮ ਅੱਜ ਕੱਲ੍ਹ ਬੜੀ ਆ ਰਹੀ ਹੈ, ਧਰਨ ਲੋਕਾਂ ਦੇ ਬੜੀ ਪੈ ਰਹੀ ਹੈ ਜੀ, ਹਰ ਦੂਸਰੇ ਤੀਸਰੇ ਦਿਨ ਧਰਨ ਦੀ ਪ੍ਰੋਬਲਮ, ਧਰਨ ਦੀ ਪ੍ਰੋਬਲਮ, ਉਹ ਕੀ ਹੈ ਜੀ, ਉਹ ਕਿਉਂ ਪੈ ਜਾਂਦੀ ਹੈ?
ਦੇਖੋ ਧਰਨ ਕੀ ਹੁੰਦੀ ਆ, ਇੱਕ ਜਿਹੜੀਆਂ ਸਾਡੀਆਂ ਨਾੜਾਂ ਹੁੰਦੀਆਂ ਉਹਨਾਂ ਦਾ ਗੁੱਛਾ ਬਣ ਜਾਂਦਾ। ਉਹ ਗੁੱਛਾ ਬਣ ਕੇ ਜਿਹੜਾ ਸਾਡੇ ਨਾਭੀ ਤੋਂ ਥੋੜ੍ਹਾ ਜਿਹਾ ਉੱਪਰ ਚੱਲ ਜਾਂਦਾ, ਉਹਨੂੰ ਅਸੀਂ ਧਰਨ ਕਹਿੰਦੇ ਆ। ਉਹਦੇ ਵਿੱਚ ਕੀ ਆ, ਪਿੰਜਣੀਆਂ 'ਚ ਦਰਦ ਹੋਣਾ ਸ਼ੁਰੂ ਹੋ ਜਾਂਦਾ, ਪਿੰਜਣੀਆਂ ਦਰਦ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ, ਸਾਨੂੰ ਖਾਧਾ ਪੀਤਾ ਜਾਣੀ ਭੁੱਖ ਨਹੀਂ ਲੱਗਦੀ, ਕਈ ਵਾਰ ਹਜਮ ਨਹੀਂ ਹੁੰਦਾ, ਕਈਆਂ ਨੂੰ ਤਾਂ ਉਲਟੀਆਂ ਤੱਕ ਲੱਗ ਜਾਂਦੀਆਂ ਨੇ। ਉਹਦੇ ਵਿੱਚ ਵੀ ਕੰਮ ਬਹੁਤ ਵਧੀਆ ਕਰਦਾ, ਪੇਟ ਨੂੰ ਠੀਕ ਕਰਨ ਲਈ ਬਹੁਤ ਵਧੀਆ। ਜਦੋਂ ਤੁਹਾਡੀਆਂ ਆਂਤੜੀਆਂ ਨੂੰ ਤਾਕਤ ਮਿਲ ਗਈ, ਆਂਤੜੀਆਂ ਸਟਰੋਂਗ ਹੋ ਗਈਆਂ, ਤੁਹਾਨੂੰ ਇਹ ਪ੍ਰੋਬਲਮ ਆਉਣੀ ਨਹੀਂ। ਇੱਕ ਨਸਾਂ ਦਾ ਗੁੱਛਾ ਹੀ ਆ ਨਾ ਜਿਹੜਾ ਆਪਣੀ ਜਗ੍ਹਾ ਤੋਂ ਹਿੱਲ ਜਾਂਦਾ, ਉਹ ਜਦੋਂ ਇੱਥੇ ਬਣ ਗਿਆ, ਗੋਲਾ ਬਣ ਗਿਆ, ਤਾਂ ਸਾਨੂੰ ਇਹ ਦਿੱਕਤਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਜਿਨ੍ਹਾਂ ਦੇ ਬਾਰ-ਬਾਰ ਧਰਨ ਪੈਂਦੀ ਆ, ਉਹ ਇਹਦਾ ਕਾੜਾ ਬਣਾ ਕੇ ਲੈਣਾ ਚਾਹੀਦਾ ਉਹਨੂੰ। ਇਹਨੂੰ ਕਾੜੇ ਨੂੰ ਬਣਾ ਕੇ ਇਹਦੇ ਇੰਨੇ ਕੁ ਪੱਤੇ ਲੈ ਲਓ, ਇੰਨੇ ਕੁ ਪੱਤੇ ਲੈ ਕੇ ਸਵੇਰੇ ਉਬਾਲ ਕੇ ਇਹਨੂੰ ਖਾਲੀ ਪੇਟ ਲਓ, ਇਹਦੇ ਕੋਈ ਸਾਈਡ ਇਫੈਕਟ ਨਹੀਂ ਹੈਗੇ, ਇਹਨੂੰ ਰੈਗੂਲਰ ਵੀ ਅਸੀਂ ਲੈ ਸਕਦੇ ਹਾਂ। ਜੇ ਇਹਦੀ ਥੋੜ੍ਹੀ ਤਸੀਰ ਗਰਮ ਹੁੰਦੀ ਹੈ, ਜਿਹਨੇ ਤਸੀਰ ਜ਼ਿਆਦਾ ਗਰਮ ਆ ਉਹ ਥੋੜ੍ਹੀ ਘੱਟ ਮਾਤਰਾ 'ਚ ਲੈਣ, ਲੇਕਿਨ ਇਹਦਾ ਸਾਈਡ ਇਫੈਕਟ ਅੱਜ ਤੱਕ ਦੇਖਣ ਨੂੰ ਨਹੀਂ ਮਿਲੇ। ਜਿੱਦਾਂ ਮੈਂ ਦੱਸਿਆ ਓਵਰੀ ਦੀ ਕੈਂਸਰ ਨੂੰ, ਬਵਾਸੀਰ ਨੂੰ, ਲੀਵਰ ਨੂੰ, ਬ੍ਰੈਸਟ ਕੈਂਸਰ ਨੂੰ ਇਹ ਕੰਮ ਕਰਦਾ। ਉਹ ਮੈਂ ਇੱਕ ਚੀਜ਼ ਦੱਸਣੀ ਚਾਹੁੰਦਾ, ਜਿਹੜੀਆਂ ਗਰਭਵਤੀ ਮਹਿਲਾਵਾਂ ਨੇ, ਜਿਨ੍ਹਾਂ ਨੂੰ ਪ੍ਰੈਗਨੈਂਸੀ ਆ, ਉਹ ਇਹਦਾ ਸੇਵਨ ਨਾ ਕਰਨ, ਕਿਉਂ ਥੋੜ੍ਹੀ ਤਸੀਰ ਗਰਮ ਹੁੰਦੀ ਆ, ਉਹਨਾਂ ਗਰਭਪਾਤ ਹੋਣ ਦਾ ਵੀ ਡਰ ਆ।
ਜੀ ਜੀ।
ਹਾਂਜੀ,
ਅੱਛਾ, ਇੱਕ ਗੱਲ ਹੋਰ ਦੱਸੋ, ਤੁਸੀਂ ਕਹਿ ਰਹੇ ਸੀ ਕਿ ਕੰਨਾਂ ਵਾਲਾ ਨੁਸਖਾ ਫਾਰਮੂਲਾ ਬੜਾ ਵਧੀਆ ਜਿਨ੍ਹਾਂ ਨੂੰ ਘੱਟ ਸੁਣਦਾ ਹੈ, ਜਾਂ ਫਿਰ ਬਵਾਸੀਰ ਦੀ ਤੁਸੀਂ ਗੱਲ ਕੀਤੀ ਹੈ, ਰਸੌਲੀਆਂ ਤੇ ਵੀ ਇਹਦਾ ਬੜਾ ਵਧੀਆ ਰਿਜ਼ਲਟ ਹੈ।
ਦੇਖੋ ਫਰੂਕੀ ਸਾਹਿਬ, ਰਸੋਲੀਆਂ ਤੇ ਮੈਂ ਇੱਕ ਪਿੱਛੇ ਜੇ ਆਪਾਂ ਪਾਈ ਸੀ, ਤੁਸੀਂ ਯਾਦ ਹੋਣਾ ਤੁਹਾਨੂੰ, ਰਿੰਡ ਤੇ।
ਜੀ ਜੀ।
ਰਿੰਡ ਤੇ ਲੋਕਾਂ ਨੇ ਉਹਦੇ ਵਿੱਚ ਕਮੈਂਟ ਕੀਤਾ ਜੀ ਇਹ ਤਾਂ ਜ਼ਹਿਰੀਲਾ, ਇਹ ਤਾਂ ਜਿਹਨੂੰ ਇਹਦੇ ਬਾਰੇ ਜਾਣਕਾਰੀ ਆ ਉਹਦੇ ਲਈ ਅਮਰਤ ਆ, ਜਿਹਨੂੰ ਜਾਣਕਾਰੀ ਨਹੀਂ ਉਹਦੇ ਲਈ ਜੇ ਮੈਂ ਅੱਜ ਸਹਾਂਜਣਾ ਲਈ ਬੈਠਾ ਇਹ ਵੀ ਜ਼ਹਿਰ ਆ, ਜੇ ਇੱਥੇ ਸਾਡੇ ਕੋਲ ਪੁੱਠ ਕੰਡਾ ਖੜਾ ਉਹ ਵੀ ਜ਼ਹਿਰ ਆ, ਜੇ ਇਹਦੇ ਲਈ ਪਪੀਤਾ ਤਾਂ ਉਹ ਵੀ ਜ਼ਹਿਰ ਆ, ਜਦੋਂ ਸਮਝ ਹੀ ਨਹੀਂ ਸਾਨੂੰ, ਠੀਕ ਹੈ ਨਾ। ਉਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀ ਰਸੋਲੀਆਂ, ਮੈਂ ਉਹ 'ਚ ਗੱਠਾਂ ਦਾ ਪਾਇਆ ਸੀ ਜਿਨ੍ਹਾਂ ਦੇ ਲਪੋਮਾ ਦੀਆਂ ਗੱਠਾਂ ਨੇ। ਪੇਸ਼ੈਂਟ ਤੁਹਾਨੂੰ ਬੁਲਾਉਂਗਾ ਹੁਣ, ਹਸਪੀਟਲ ਬੈਠੇ ਨੇ, ਪਾਣੀ ਵਾਂਗੂ ਖੋਰਤੀਆਂ ਜੀ। ਜਿਨ੍ਹਾਂ ਨੂੰ ਆਪਰੇਟ ਤੱਕ ਦੱਸੇ ਸੀ ਉਹਨਾਂ ਆਪਰੇਟ ਵੱਜ ਗਏ, ਜਿਨ੍ਹਾਂ ਦੇ ਲਪੋਮਾ ਦੀਆਂ ਗੱਠਾਂ ਐਡੀਆਂ ਐਡੀਆਂ ਲਪੋਮਾ ਦੀਆਂ ਗੱਠਾਂ ਸੀ ਉਹ ਖੁਰ ਗਈਆਂ।
ਗੱਠਾਂ। ਅੱਛਾ
ਮੈਂ ਕਿਹਾ ਜੀ ਪਾਣੀ ਵਾਂਗੂ ਪਿਘਲਾ ਦਿੰਦੀਆਂ ਨੇ ਇਹ ਜੀ।
ਜੀ ਜੀ ਜੀ। ਚਲੋ ਅਸੀਂ ਉਹ ਮਰੀਜ਼ਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਵਾਂਗੇ, ਪਰ ਆਖਰੀ ਸਵਾਲ ਇੱਕ ਅਸੀਂ ਡਾਕਟਰ ਸਾਹਿਬ ਤੋਂ ਲੈ ਲਿਆ। ਡਾਕਟਰ ਸਾਹਿਬ, ਅੱਜ ਕੱਲ੍ਹ ਨਾ ਬੱਚੇਦਾਨੀ ਦੇ ਵਿੱਚ ਰਸੌਲੀਆਂ ਦਾ ਮਾਮਲਾ ਬੜਾ ਚੱਲ ਰਿਹਾ, ਹੱਲ ਹੈ ਇਸ ਸੁਹੰਜਣੇ ਦੇ ਵਿੱਚ?
ਹਾਂਜੀ, ਅਸੀਂ ਇਹਨਾਂ ਦੇ ਅਰਕ ਕੱਢਦੇ ਹਾਂ, ਦਵਾਈਆਂ ਬਣਦੀਆਂ ਨੇ ਇਹਨਾਂ ਜੜੀਆਂ ਬੂਟੀਆਂ ਦੇ, ਇਹਦੇ ਨਾਲ 100% ਹੱਲ ਹੁੰਦਾ ਹੈ।
ਅੱਛਾ ਅੱਛਾ, ਕਿੰਨੇ ਕੁ ਟਾਈਮ 'ਚ ਫਰਕ ਪੈ ਜਾਂਦਾ ਜੀ?
ਉਹ ਪੇਸ਼ੈਂਟ 'ਤੇ ਆ ਕਿੰਨੀਆਂ ਵੱਡੀਆਂ ਹੈਗੀਆਂ ਨੇ, ਜਾਂ ਪਰਹੇਜ਼ ਕਰਦਾ ਜਾਂ ਦੱਸੇ ਅਨੁਸਾਰ ਦਵਾਈ ਲੈਂਦਾ।
ਆਮ ਕਰਕੇ ਕਿੰਨਾ ਟਾਈਮ ਲੱਗ ਜਾਂਦਾ ਜੀ? ਇੱਕ ਮਰੀਜ਼ ਨੂੰ ਕਿੰਨਾ ਟਾਈਮ ਲੈ ਕੇ ਚੱਲਦੇ ਹੋ?
ਉਹ ਸੈਂਟੀਮੀਟਰਾਂ ਦੇ ਹਿਸਾਬ ਨਾਲ ਜੇ ਹੁੰਦੀਆਂ ਨੇ ਤਾਂ।
ਅੱਛਾ, ਮਤਲਬ ਜਿੰਨੀ ਵੱਡੀ ਛੋਟੀ ਉਹਦੇ ਹਿਸਾਬ ਨਾਲ ਗੱਲਬਾਤ ਹੁੰਦੀ ਹੈ। ਜੀ ਜੀ। ਅੱਛਾ ਡਾਕਟਰ ਸਾਹਿਬ, ਫਿਰ ਤੁਸੀਂ ਸਾਨੂੰ ਮਿਲਾ ਸਕਦੇ ਹੋ?
ਹਾਂਜੀ, ਮੈਂ ਤੁਹਾਨੂੰ ਪੇਸ਼ੈਂਟ ਮਿਲਾਉਂਗਾ। ਇੱਕ ਤੁਸੀਂ ਕੰਨਾਂ ਦੀ ਗੱਲ ਕੀਤੀ ਸੀ, ਉਹ ਰਹਿ ਗਈ ਆਪਣੀ, ਜਿਹਨੂੰ ਟਿਨੀਟਸ ਦੀ ਪ੍ਰੋਬਲਮ ਆ, ਜਿਹਨਾਂ ਦੇ ਟਿਨੀਟਸ, ਜਿਹਨੂੰ ਛਾਂ ਛਾਂ ਦੀਆਂ ਆਵਾਜ਼ਾਂ, ਪਟਕ ਪਟਕ ਦੀਆਂ ਆਵਾਜ਼ਾਂ ਆਉਣੀਆਂ, ਹਾਂਜੀ, ਉਹਨੂੰ ਟਿਨੀਟਸ ਕਹਿੰਦੇ ਆ।
ਉਹ ਕੀ ਹੁੰਦਾ ਜੀ? ਟੀ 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 ਟੀ।
ਟਿਨੀਟਸ ਦੀ ਪ੍ਰੋਬਲਮ ਆ ਜਿਨ੍ਹਾਂ ਨੂੰ, ਮੈਂ ਕੁਛ ਪਿੱਛੇ ਜੇ ਨੁਸਖਾ ਦਿੱਤਾ ਸੀਗਾ ਲੋਕਾਂ ਨੂੰ, ਉਹਦੇ ਨਾਲ ਕਈਆਂ ਨੂੰ ਨਹੀਂ ਵੀ ਆਰਾਮ ਮਿਲਿਆ, ਕਈਆਂ ਨੂੰ ਬਹੁਤ ਵਧੀਆ ਵੀ ਆਰਾਮ ਮਿਲਿਆ ਆਇਆ ਹੈ ਨਾ। ਉਹਨਾਂ ਨੇ ਮੈਨੂੰ ਬਹੁਤ ਫੋਨ ਕਾਲਸ ਆਈਆਂ। ਉਹਦੇ ਲਈ ਮੈਂ ਅੱਜ ਹੁਣ ਤੁਹਾਨੂੰ ਇੱਕ ਨੁਸਖਾ ਹੋਰ ਦੱਸਣ ਜਾ ਰਿਹਾ। ਸਰ੍ਹੋਂ ਦਾ ਤੇਲ ਲੈ ਲੈਣਾ ਤੁਸੀਂ ਥੋੜ੍ਹਾ ਜਿਹਾ, ਸਰ੍ਹੋਂ ਦੇ ਤੇਲ ਦੇ ਵਿੱਚ ਇਹਨਾਂ ਨੂੰ ਪੱਤਿਆਂ ਨੂੰ ਕਾੜ ਲੈਣਾ, ਪੱਤਿਆਂ ਨੂੰ ਕਾੜ, ਹਰੇ ਖਜੂਰ ਪੱਤਿਆਂ ਨੂੰ ਕਾੜ ਲੈਣਾ ਤੁਸੀਂ।
ਹਰ ਇੱਕ ਚੂਰ ਪੱਤਿਆਂ ਨੂੰ।
ਕਾੜ ਕੇ ਚੰਗੀ ਤਰ੍ਹਾਂ ਉਹਨੂੰ ਕੀ ਕਰਨਾ, 2 ਤੋਂ 3 ਬੂੰਦਾਂ ਕੰਨ 'ਚ ਪਾਉਣੀਆਂ ਨੇ ਬਾਹਰਲੇ ਪਾਸੇ ਦੀ, 3 ਤੋਂ 4 ਬੂੰਦਾਂ ਨੱਕ 'ਚ। ਪਹਿਲਾਂ ਇੱਕ ਸਾਈਡ ਪਾ ਕੇ ਖਿੱਚਣਾ, ਫਿਰ ਦੂਜੀ ਸਾਈਡ ਇੱਧਰ ਨੂੰ ਖਿੱਚਣਾ। ਰਾਤ ਨੂੰ ਸੌਣ ਲੱਗੇ ਪਾ ਲਓ, 2 ਟਾਈਮ ਪਾਓ, ਚਾਹੇ ਸਵੇਰੇ ਸ਼ਾਮ। ਮੈਂ ਕਹਿੰਦਾ ਟਿਨੀਟਸ ਦੀ ਪ੍ਰੋਬਲਮ ਬਿਲਕੁਲ ਹੱਲ ਹੋ ਜੂ। ਹੁਣ ਕਹਿਣਗੇ ਲੋਕ ਜੀ ਨੱਕ 'ਚ ਪਾਉਣ ਨਾਲ ਕੀ ਹੋ ਜੂਗਾ, ਪ੍ਰੋਬਲਮ ਤਾਂ ਸਾਨੂੰ ਕੰਨ ਦੀ ਆ। ਕੰਨ ਦੀ ਪ੍ਰੋਬਲਮ ਇੱਧਰੋਂ ਤਾਂ ਅਸੀਂ ਪਾਵਾਂਗੇ, ਬਾਹਰਲੇ ਪਾਸੇ ਰਹਿ ਗਿਆ ਸਾਡੇ ਤੇਲ ਜਿਹੜਾ ਪਾਉਣਾ ਅਸੀਂ। ਜਦੋਂ ਅਸੀਂ ਨੱਕ ਰਾਹੀਂ ਲਾਵਾਂਗੇ, ਸਾਡੇ ਅੰਦਰਲੇ ਪਾਸੇ ਜਿਹੜੇ ਪਰਦੇ ਨੂੰ ਸਾਨੂੰ ਜਿਹੜਾ ਕਮਜ਼ੋਰ ਹੋ ਗਏ, ਜਿਹੜੀਆਂ ਨਸਾਂ ਕਮਜ਼ੋਰ ਹੋ ਗਈਆਂ, ਅੰਦਰਲੇ ਪਾਸੇ ਤਾਕਤ ਦਊਗਾ।
ਠੀਕ ਵੀ ਕੀਤਾ ਕਿਸੇ ਦਾ?
ਮੈਂ ਕਹਾਂ ਜੀ ਬਹੁਤ ਪੇਸ਼ੈਂਟ ਠੀਕ ਹੋਏ ਨੇ ਟਿਨੀਟਸ ਦੀ ਪ੍ਰੋਬਲਮ ਨਾਲ। ਦੇਖੋ ਫਰੂਕੀ ਸਾਹਿਬ, ਮੈਂ ਇੱਥੇ ਇੱਕ ਹੋਰ ਗੱਲ ਕਹਿਣਾ ਚਾਹੁੰਦਾ,
ਬਹੁਤੇ ਤਾਂ ਮਸ਼ੀਨਾਂ ਲੱਗੀਆਂ ਹੋਈਆਂ ਨੇ ਜੀ, ਅੱਜ ਕੱਲ੍ਹ ਮਸ਼ੀਨਾਂ ਬੜੀਆਂ ਲੱਗੀਆਂ ਹੋਈਆਂ।
ਮਸ਼ੀਨਾਂ ਬਹੁਤ ਲੋਕਾਂ ਦੀਆਂ ਲਈਆਂ ਨੇ ਫਰੂਕੀ ਸਾਹਿਬ, ਬਹੁਤ ਪੇਸ਼ੈਂਟ ਮੈਂ ਤੁਹਾਨੂੰ ਮਿਲਾਉਂਗਾ। ਆਪਣੇ ਕੋਲ ਪੇਸ਼ੈਂਟ ਹੁਣ ਵੀ ਆਇਆ ਜਿਹਨੂੰ ਬੱਚੇ ਨੂੰ ਬਚਪਨ ਤੋਂ ਨਹੀਂ ਸੁਣ ਰਿਹਾ ਸੀ, ਕਾਫੀ ਉਹਨੂੰ ਪ੍ਰੋਬਲਮ ਸੀਗੀ, ਉਹਨੂੰ ਹੌਲੀ ਹੌਲੀ ਪਹਿਲਾਂ ਮਸ਼ੀਨਾਂ ਸੁਣਦੇ, ਮਸ਼ੀਨਾਂ ਸੁਣਨੋਂ ਹਟ ਗਿਆ ਸੀ। ਮੈਂ ਤੁਹਾਨੂੰ ਉਹ ਵੀ ਮਿਲਾਉਂਗਾ। ਇਹਦੇ ਵਿੱਚ ਫਰੂਕੀ ਸਾਹਿਬ ਕੀ ਹੁੰਦਾ, ਹੁਣ ਅਸੀਂ ਰੱਬ ਨਹੀਂ ਵੀ ਮੇਰੇ ਤੋਂ ਸਾਰੇ ਪੇਸ਼ੈਂਟ ਠੀਕ ਹੋਏ ਨੇ, ਮੇਰੇ ਤੋਂ ਠੀਕ ਹੋ ਗਏ ਸਾਰੇ ਡਾਕਟਰ ਹੀ ਭੁੱਖੇ ਮਰ ਜਾਣਗੇ ਜੇ ਮੈਂ ਹੀ ਠੀਕ ਕਰਨ ਲੱਗਿਆ ਸਾਰਿਆਂ ਨੂੰ। ਦੇਖੋ ਪਰਮਾਤਮਾ ਨੇ ਜਿਹਦੇ ਹੱਥ ਚੋਂ ਹੱਥ ਜੱਸ ਕਹਿੰਦੇ ਹੁੰਦੇ ਨੇ, ਜਿਹਨੂੰ ਠੀਕ ਕਰਨਾ ਉਹਨੂੰ ਕਹਿੰਦੇ ਇੱਕ ਵਿਧੀ ਬਣੀ ਹੁੰਦੀ ਆ। ਹੋ ਸਕਦਾ ਮੇਰੇ ਤੋਂ ਬਹੁਤ ਪੇਸ਼ੈਂਟ ਠੀਕ ਵੀ ਨਾ ਹੋਣ, ਬਹੁਤ ਜ਼ਿਆਦਾ ਪੇਸ਼ੈਂਟ ਠੀਕ ਵੀ ਹੋਏ ਨੇ। ਮੈਂ ਇਹ ਨਹੀਂ ਕਹਿੰਦਾ ਵੀ ਅਸੀਂ ਰੱਬ ਆ, ਰੱਬ ਨੇ ਕੁਦਰਤ ਨੇ ਸਾਨੂੰ ਇੱਕ ਹੁਨਰ ਦਿੱਤਾ, ਅਸੀਂ ਉਹਨੂੰ ਮੈਂ ਮਰਦੇ ਦਮ ਤੱਕ ਫਰੂਕੀ ਸਾਹਿਬ ਜਿਹੜੀਆਂ ਇਹ ਜੜੀਆਂ ਬੂਟੀਆਂ ਨੇ ਇਹਨਾਂ ਨੂੰ ਨਹੀਂ ਛੱਡੂੰਗਾ, ਮੈਂ ਲੋਕਾਂ ਦੀ ਸੇਵਾ ਕਰਦਾ ਰਹੂੰਗਾ ਤਾਂ ਕਰਦਾ ਆਇਆ।
ਜੀ ਜੀ ਜੀ।
ਹਾਂਜੀ।
ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਗੱਲਬਾਤ ਦੇ ਲਈ। ਸੋ ਡਾਕਟਰ ਸਾਹਿਬ ਨੇ ਇੱਥੇ ਦਾਅਵਾ ਕੀਤਾ ਹੈ ਕਿ ਇਦਾਂ ਦੇ ਨੁਸਖੇ, ਇਦਾਂ ਦੇ ਫਾਰਮੂਲੇ ਅਪਲਾਈ ਕਰਕੇ ਉਹਨਾਂ ਨੇ ਰਸੌਲੀਆਂ ਵੀ ਠੀਕ ਕੀਤੀਆਂ ਨੇ, ਉਹਨਾਂ ਨੇ ਕੰਨਾਂ ਦੇ ਵਿੱਚੋਂ ਟੀਂ ਟੀਂ ਛਾਂ ਛਾਂ ਦੀਆਂ ਆਵਾਜ਼ਾਂ ਵੀ ਆਉਣੀਆਂ ਬੰਦ ਕੀਤੀਆਂ ਨੇ, ਔਰ ਉਹਨਾਂ ਨੇ ਜਿਨ੍ਹਾਂ ਨੂੰ ਬਹੁਤ ਸਮੇਂ ਤੋਂ ਮਸ਼ੀਨਾਂ ਲਾ ਲਾ ਕੇ ਸੁਣਦਾ ਸੀ ਉਹ ਵੀ ਠੀਕ ਕੀਤੇ ਨੇ, ਔਰ ਰਸੌਲੀਆਂ ਗੰਢਾਂ ਤੋਂ ਤਾਂ ਕਹਿ ਰਹੇ ਨੇ ਕਿ ਪਾਣੀ ਵਾਂਗੂ ਖੁਰ ਜਾਂਦਾ। ਪਰ ਇਹ ਦਾਅਵਾ ਕਿੰਨਾ ਕੁ ਸੱਚ ਹੈ, ਇਹ ਦਾਅਵੇ 'ਚ ਕਿੰਨਾ ਕੁ ਦਮ ਹੈ, ਇਸ ਵਾਸਤੇ ਹੁਣ ਅਸੀਂ ਚੱਲਦੇ ਹਾਂ ਡਾਕਟਰ ਸਾਹਿਬ ਦਾ ਜਿਹੜਾ ਇਲੈਕਟ੍ਰੋ ਹੋਮਿਓਪੈਥੀ ਹਸਪੀਟਲ ਹੈਗਾ, AP electro homeopathy hospital Sahnewal ਦੇ ਵਿੱਚ ਜਿਹੜਾ ਸਥਿਤ ਹੈਗਾ, ਉੱਥੇ ਅਸੀਂ ਜਾ ਕੇ ਗੱਲਬਾਤ ਕਰਾਂਗੇ, ਲੋਕਾਂ ਨਾਲ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਕੀ ਕੀ ਦਿੱਕਤਾਂ ਪਰੇਸ਼ਾਨੀਆਂ, ਕੀ ਉਹਨਾਂ ਦੇ ਦਿੱਕਤਾਂ ਪਰੇਸ਼ਾਨੀਆਂ ਇੱਥੇ ਆ ਕੇ ਠੀਕ ਵੀ ਹੋਈਆਂ ਨੇ ਔਰ ਦਾਅਵੇ ਦੇ ਵਿੱਚ ਕਿੰਨਾ ਕੁ ਦਮ ਹੈ। ਆਓ ਫਿਰ ਅਸੀਂ ਚੱਲਦੇ ਬਾਤ ਕਰਾਂਗੇ। ਕੁਝ ਕੁ ਲੋਕ ਹੈਗੇ ਨੇ ਜਿਹੜੇ ਖਾਸ ਕਰਕੇ ਏਪੀ ਇਲੈਕਟ੍ਰੋ ਹੋਮਿਓਪੈਥੀ ਹਸਪੀਟਲ ਦੇ ਵਿੱਚ ਆਏ ਹੋਏ ਨੇ। ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਾਂਗੇ ਕੀ ਦਿੱਕਤ, ਕੀ ਪਰੇਸ਼ਾਨੀ ਜਿਹੜੀ ਉਹ ਲੈ ਕੇ ਆਏ ਸੀ। ਸੋ ਅਸੀਂ ਗੱਲਬਾਤ ਕਰਦੇ ਹਾਂ, ਸਾਡੇ ਨਾਲ ਇੱਕ ਸ਼ਖਸ ਹੈਗੇ ਨੇ, ਬਾਬਾ ਜੀ ਹੈਗੇ ਨੇ। ਸਤਿ ਸ਼੍ਰੀ ਅਕਾਲ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਮਨਿੰਦਰ ਸਿੰਘ ਹੈ ਜੀ।
ਅੱਛਾ ਮਨਿੰਦਰ ਜੀ, ਕਿੱਥੋਂ ਆਏ ਹੋ ਤੁਸੀਂ?
ਮੈਂ ਲੁਧਿਆਣੇ ਤੋਂ ਸਮਰਾਲਾ ਚੌਕ ਨਾਨਕਸਰ ਗੁਰਦੁਆਰੇ ਤੋਂ ਆਇਆ ਜੀ।
ਅੱਛਾ, ਨਾਨਕਸਰ ਗੁਰਦੁਆਰੇ ਤੋਂ ਆਏ ਹੋ। ਕੀ ਪ੍ਰੋਬਲਮ ਲੈ ਕੇ ਆਏ ਹੋ ਤੁਸੀਂ ਇੱਥੇ?
ਪ੍ਰੋਬਲਮ ਇੱਥੇ ਨਾ ਮੇਰੇ ਜਿਹੜੇ ਘਰੋਂ ਸੀ ਉਹਨਾਂ ਨੂੰ 1.5 ਕੁ ਸਾਲ ਪਹਿਲਾਂ ਕਬਜੀ ਹੋਈ ਸੀ ਅਤੇ ਕਬਜੀ ਰਹਿੰਦੀ ਸੀ, ਦਵਾਈ ਦਵੂਈ ਦਵਾਉਂਦੇ ਸੀ ਅਤੇ ਖਾਂਦੇ ਸੀ ਅਤੇ ਠੀਕ ਹੋ ਜਾਂਦੀ ਸੀ, ਜਾਂ ਜਿਵੇਂ ਆਪਾਂ ਅੰਗਰੇਜ਼ੀ ਦਵਾਈ ਦਵਾਉਂਦੇ ਸੀ ਫਿਰ ਉਤਰਾ ਹੀ ਹੋ ਜਾਂਦੀ ਸੀ।
ਹੂੰ ਹੂੰ
ਅਤੇ 6 ਮਹੀਨੇ ਪਹਿਲਾਂ ਉਹਨਾਂ ਦੀ ਡਿਲੀਵਰੀ ਹੋਈ ਸੀ।
ਅੱਛਾ,
ਉਸ ਤੋਂ ਬਾਅਦ 'ਚ ਉਹਨਾਂ ਨੂੰ ਫਿਰ ਬਵਾਸੀਰ ਦੀ ਪ੍ਰੋਬਲਮ ਹੋਣੀ ਚਾਲੂ ਹੋ ਗਈ ਅਤੇ ਬਵਾਸੀਰ ਦੀ ਦਵਾਈ ਵੀ ਦਵਾਈ, ਅੰਗਰੇਜ਼ੀ ਵੀ ਦਵਾਈ, ਵੈਸੇ ਹੋਮਿਓਪੈਥਿਕ ਦੀ, ਲੇਕਿਨ ਉਹਨਾਂ ਨਾਲ ਆਰਾਮ ਨਹੀਂ ਆਇਆ। ਫਿਰ ਇੱਥੇ ਤੁਹਾਡੀ ਵੀਡੀਓ ਵੇਖ ਕੇ ਡਾਕਟਰ ਸਾਹਿਬ ਜੀ ਕੋਲ ਇੱਥੇ ਆਏ ਅਤੇ ਫਿਰ ਇਹਨਾਂ ਨੂੰ ਪ੍ਰੋਬਲਮ ਸਾਰੀ ਦੱਸੀ।
ਓਕੇ, ਹੂੰ ਓਕੇ,
ਫਿਰ ਇਹਨਾਂ ਨੇ ਸਾਨੂੰ ਦਵਾਈ ਦਿੱਤੀ ਅਤੇ ਦਵਾਈ ਦਾ ਪਹਿਲੇ ਮਹੀਨੇ ਵਧੀਆ ਰਿਜ਼ਲਟ ਮਿਲਿਆ। ਹੁਣ ਦੂਜੇ ਮਹੀਨੇ ਦੀ ਉਹਨਾਂ ਦੀ ਦਵਾਈ ਚੱਲਣ ਦੀ ਆ ਅਤੇ ਉਹਨਾਂ ਨੂੰ ਬਿਲਕੁਲ ਹੁਣ ਆਰਾਮ ਆ,
ਮਤਲਬ ਆਰਾਮ ਬਿਲਕੁਲ ਹੈ, ਕੋਈ ਪ੍ਰੋਬਲਮ, ਕੋਈ ਦਿੱਕਤ ਨਹੀਂ।
ਕੋਈ ਪ੍ਰੋਬਲਮ ਨਹੀਂ ਗੀ। ਪਹਿਲੋਂ ਜਿਵੇਂ ਫਰੈਸ਼ ਹੋ ਕੇ ਆਉਂਦੇ ਸੀ ਤਾਂ ਉਹਨਾਂ ਦੇ ਦਰਦ ਹੁੰਦੀ ਸੀ ਜੀ, ਅਤੇ ਹੁਣ ਉਹਨਾਂ ਦੇ ਦਰਦ ਬਿਲਕੁਲ ਬੰਦ ਆ ਜੀ, ਹੁਣ ਕੋਈ ਪ੍ਰੋਬਲਮ ਨਹੀਂ ਗੀ ਐਵੇਂ।
ਓਹੋ, ਅੱਛਾ, ਇਹਨਾਂ ਨੇ ਕੀ ਕੀਤਾ ਇਸ ਤਰ੍ਹਾਂ ਦਾ?
ਇਹਨਾਂ ਨੇ ਕੁਛ ਨਹੀਂ, ਇਹਨਾਂ ਨੇ ਜੋ ਦਵਾਈ ਆ ਕੁਦਰਤ ਵੱਲੋਂ ਹੀ ਬਣਾਉਂਦੇ ਆ, ਜੋ ਵੀ ਉਹ ਹੀ ਦਿੱਤੀ ਇਹਨਾਂ ਨੇ। ਹਾਂਜੀ।
ਅੱਛਾ, ਇਹ ਦੱਸੋ ਵੀ ਜਦੋਂ ਤੱਕ ਤੁਸੀਂ ਜਿਹੜੀ ਮਾਡਰਨ ਮੈਡੀਕਲ ਸਾਇੰਸ ਨਾਲ ਸੰਬੰਧਿਤ ਦਵਾਵਾਂ, ਜਿਹੜੀਆਂ ਦਵਾਈਆਂ ਹੈਗੀਆਂ ਨੇ, ਉਹਨਾਂ ਨਾਲ ਨਹੀਂ ਕੁਝ ਫਰਕ ਪਿਆ ਸੀ?
ਨਹੀਂ, ਉਹਨਾਂ ਨਾਲ ਫਰਕ ਬਸ ਜਿਵੇਂ ਪੀਂਦੇ ਸੀ ਦਵਾਈ ਅਤੇ ਫਰੈਸ਼ ਹੋ ਆਉਂਦੇ ਸੀ ਅਤੇ ਬਾਅਦ 'ਚ ਫਿਰ ਕੋਈ ਫੇਰ ਉਤਰੇ ਕਬਜ਼ੇ ਉਹਨਾਂ ਦੇ ਹੋ ਜਾਂਦੀ ਸੀ, ਅਤੇ ਹੁਣ ਉਹਨਾਂ ਦੇ ਕਬਜ਼ੇ ਵੀ ਨਹੀਂ ਰਹਿੰਦੀ, ਉਹਨਾਂ ਦੇ ਪ੍ਰੋਬਲਮ ਠੀਕ।
ਹਾਂ, ਓਕੇ, ਮਤਲਬ ਕਬਜ਼ ਵੀ ਖਤਮ ਹੋ ਗਈ, ਬਵਾਸੀਰ ਵੀ, ਪਾਇਲਸ ਵੀ ਠੀਕ ਹੋ ਗਈ ਉਹਨਾਂ ਦੀ।
ਹਾਂਜੀ ਹਾਂਜੀ ਹਾਂਜੀ
ਕਿੰਨੇ ਟਾਈਮ 'ਚ ਫਰਕ ਪੈਣਾ ਸ਼ੁਰੂ ਹੋ ਗਿਆ ਸੀ ਇੱਥੋਂ ਜਦੋਂ ਤੁਸੀਂ ਨੁਸਖਾ ਫਾਰਮੂਲਾ ਇਹਨਾਂ ਦਾ ਲੈ ਕੇ ਗਏ ਹੋ?
ਹਾਂਜੀ। ਇੱਥੋਂ ਇਹਨਾਂ ਨੇ ਦੱਸਿਆ ਸੀ ਵੀ 15 ਕੁ ਦਿਨ ਤਾਂ ਉਹ ਨੋਰਮਲ ਰਹਿੰਦਾ ਹੀ ਹੈ, ਅਤੇ ਉਹ ਹੌਲੀ ਹੌਲੀ ਫਿਰ ਉਹਨਾਂ ਨੂੰ 20 ਕੁ ਦਿਨ ਲੱਗੇ, 20 ਦਿਨਾਂ 'ਚ ਉਹਨਾਂ ਦਾ ਰਿਜ਼ਲਟ ਵਧੀਆ ਮਿਲਣ ਲੱਗ ਗਿਆ।
ਬਿਲਕੁਲ ਨਾਰਮਲ ਹੋ ਗਿਆ।
ਹਾਂਜੀ ਹਾਂਜੀ।
ਕਿਸੇ ਡਾਕਟਰ ਹੋਰਾਂ ਨੂੰ ਨਹੀਂ ਦਿਖਾਇਆ?
ਨਹੀਂ, ਡਾਕਟਰ ਨੂੰ ਕਿਸੇ ਨੇ, ਇੱਥੋਂ ਇਹਨਾਂ ਦੀ ਦਵਾਈ ਚੱਲਣ ਦੀ ਹੈ ਜੀ ਘਰੋਂ। ਹਾਂਜੀ।
ਅੱਛਾ, ਕਿਸੇ ਹੋਰ ਡਾਕਟਰ ਨੂੰ ਦਿਖਾਇਆ ਹੋ ਇਸ ਤੋਂ ਪਹਿਲਾਂ?
ਨਹੀਂ ਨਹੀਂ ਨਹੀਂ, ਇਹ ਤੋਂ ਬਾਅਦ 'ਚ ਕਿਤੇ ਵੀ ਨਹੀਂ ਵਿਖਾਇਆ ਜੀ। ਹਾਂਜੀ।
ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਬਾਬਾ ਜੀ ਸਾਰੀ ਗੱਲਬਾਤ ਦੇ ਲਈ। ਸਾਡੇ ਨਾਲ ਇੱਕ ਹੋਰ ਭਰਾ ਹੈਗਾ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਹਾਂਜੀ। ਮਨਦੀਪ ਸਿੰਘ।
ਅੱਛਾ, ਕਿੱਥੋਂ ਆਏ ਹੋ?
ਬੱਲੋਵਾਲ ਤੋਂ।
ਅੱਛਾ, ਕੀ ਪ੍ਰੋਬਲਮ ਲੈ ਕੇ ਆਏ ਹੋ?
ਮੇਰੇ ਕੰਨ ਕੋਈ ਨੁੱਚ ਪੈ ਗਿਆ ਜੀ, ਬੰਦ ਹੋ ਗਏ ਸੀਗੇ।
ਅੱਛਾ, ਕੰਨ ਬੰਦ ਹੋ ਗਏ ਸੀ?
ਹਾਂਜੀ।
ਦੋਨੇ ਹੀ ਬੰਦ ਹੋ ਗਏ ਸੀ?
ਨਹੀਂ, ਇੱਕ ਬੰਦ ਸੀ।
ਕਿਹੜਾ ਬੰਦ ਸੀ?
ਖੱਜਾ।
ਸੱਜਾ। ਤੇ ਹੁਣ ਕੀ ਹੋਇਆ?
ਹੁਣ ਫਰਕ ਪੈ ਗਿਆ ਜੀ।
ਕਿੰਨਾ ਕੁ ਫਰਕ ਪੈ ਗਿਆ?
ਸਾਨੂੰ 70%।
ਠੀਕ ਠੀਕ ਲਾ ਲਓ, ਡਾਕਟਰ ਸਾਹਿਬ ਮੂਹਰੇ ਬੈਠੇ ਨੇ, ਐ ਨਹੀਂ ਹੈਗਾ ਆਪਾਂ 70% ਕਹੀ ਜਾਈਏ। 70% ਪਿਆ।
ਹਾਂਜੀ ਹਾਂਜੀ।
ਅੱਛਾ, ਕੀ ਹੁੰਦਾ ਸੀ ਪਹਿਲਾਂ ਇਸ ਤੋਂ?
ਇਹਦੇ ਜੀ ਹਵਾ ਜੀ ਭਰਦੀ ਸੀ ਜੀ, ਫਿਰ ਉਹ ਬੰਦ ਜਿਹੇ ਹੁੰਦੇ ਸੀ, ਆਵਾਜ਼ ਨਹੀਂ ਸੀ ਜਾਂਦੀ।
ਅੱਛਾ ਅੱਛਾ, ਆਵਾਜ਼ ਬਿਲਕੁਲ ਹੀ ਨਹੀਂ ਸੁਣਦੀ ਸੀ ਤੇ ਬਸ ਤੁਹਾਡਾ ਕੱਲਾ ਖੱਬਾ ਖੱਬਾ ਕੰਨ ਕੰਮ ਕਰਦਾ ਸੀ?
ਨਹੀਂ ਜੀ। ਹਾਂਜੀ ਹਾਂਜੀ।
ਅੱਛਾ, ਤੇ ਫਿਰ ਕਿਤੇ ਦਿਖਾਇਆ? ਕਿੰਨੇ ਸਾਲ ਦੀ ਪ੍ਰੋਬਲਮ ਸੀ ਤੁਹਾਨੂੰ?
ਮੈਨੂੰ ਸਾਲ ਹੋ ਗਏ, 5 ਸਾਲ ਹੋ ਗਏ ਜੀ।
5 ਸਾਲ। ਕੀ ਹੋਇਆ ਸੀ, ਸੱਟ ਲੱਗੀ ਸੀ ਜਾਂ ਕੋਈ?
ਨਹੀਂ, ਸੱਟ ਨਹੀਂ ਲੱਗੀ, ਪਹਿਲਾਂ ਤਾਂ ਮੇਰੇ ਕੰਨ ਬੰਦ ਸੀਗੇ।
ਅੱਛਾ, ਪਹਿਲਾਂ ਤੋਂ ਹੀ ਕੰਨ ਬੰਦ ਸੀ, ਸ਼ੁਰੂ ਤੋਂ ਹੀ ਕੰਨ ਬੰਦ ਸੀ।
ਹਾਂਜੀ।
ਓਕੇ ਓਕੇ, 5 ਸਾਲ ਤੋਂ ਫਿਰ ਪ੍ਰੋਬਲਮ ਕਿਵੇਂ ਆਈ?
5 ਸਾਲ ਮੇਰੇ ਮਸ਼ੀਨ ਲੱਗੀ ਸੀ ਕੰਨ ਨੂੰ।
ਅੱਛਾ, ਪਹਿਲਾਂ ਮਸ਼ੀਨ ਲੱਗੀ ਹੋਈ ਸੀ।
ਹਾਂਜੀ ਹਾਂਜੀ।
ਓਕੇ, ਤੇ 5 ਸਾਲ ਬਾਅਦ, 5 ਸਾਲ ਪਹਿਲਾਂ ਮਸ਼ੀਨ ਤੋਂ ਵੀ ਸੁਣਨਾ ਬੰਦ ਹੋ ਗਿਆ।
ਹਾਂਜੀ, ਮਸ਼ੀਨ ਨਾਲ ਫਿਰ ਮੇਰਾ ਸਿਰ ਦੁਖਣ ਲੱਗ ਜਾਂਦਾ, ਚੱਕਰ ਆਉਂਦੇ ਜੀ।
ਅੱਛਾ।
ਹਾਂਜੀ, ਫਿਰ ਉਹਦੇ ਨਾਲ ਮੈਨੂੰ ਫਰਕ ਨਹੀਂ ਪੈਂਦਾ, ਘਰੇ ਬਹੁਤ ਔਖਾ ਜੀ ਮਸ਼ੀਨ।
ਬਹੁਤ ਔਖਾ ਸੀ। ਤੇ ਹੁਣ ਕੁਝ ਸੌਖਾ ਹੋਇਆ?
ਹਾਂਜੀ, ਹੁਣ ਫਰਕ
ਕਿੰਨਾ, ਮਤਲਬ ਤੁਸੀਂ ਕਹਿ ਰਹੇ 70%,
70% ਪਈ।
ਤੁਹਾਨੂੰ ਕਿੰਨੇ ਟਾਈਮ ਬਾਅਦ ਰਿਜ਼ਲਟ ਆਉਣਾ ਸ਼ੁਰੂ ਹੋ ਗਿਆ ਸੀ?
2 ਮਹੀਨੇ, 2 ਮਹੀਨੇ ਦਾ ਹੁੰਦਾ।
2 ਮਹੀਨੇ ਦੇ ਵਿੱਚ ਵਿੱਚ। ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਦੇ ਲਈ। ਕੁਝ ਕੁ ਹੋਰ ਲੋਕ ਵੀ ਨੇ ਜਿਹੜੇ ਇੱਥੇ ਬੈਠੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ, ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਕਿਹੜੇ ਹਾਲਾਤਾਂ ਦੇ ਵਿੱਚ ਉਹ ਇੱਥੇ ਆਏ ਸੀ ਔਰ ਹੁਣ ਇੱਥੇ ਆ ਕੇ ਉਹਨਾਂ ਨੂੰ ਕੀ ਫਰਕ, ਕੀ ਪਰੇਸ਼ਾਨੀ ਉਹਨਾਂ ਦੀ ਦੂਰ ਹੋਈ ਹੈ। ਸਾਡੇ ਨਾਲ ਇੱਕ ਭਾਈ ਸਾਹਿਬ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ, ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਕੀ ਉਹਨਾਂ ਨੂੰ ਪ੍ਰੋਬਲਮ ਸੀ ਔਰ ਕਿਵੇਂ ਉਹ ਇੱਥੇ ਆਏ ਨੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਨਾਂ ਹੈ ਤੁਹਾਡਾ?
ਹਰਮੇਸ਼ ਸਿੰਘ ਜੀ।
ਅੱਛਾ, ਕਿੱਥੋਂ ਆਏ ਹੋ?
ਸ਼ੇਰਪੁਰ ਪਿੰਡ ਫਤਿਹਗੜ੍ਹ।
ਸ਼ੇਰਪੁਰ ਤੋਂ ਆਏ ਹੋ। ਕੀ ਪ੍ਰੋਬਲਮ ਲੈ ਕੇ ਆਏ ਹੋ?
ਪ੍ਰੋਬਲਮ ਮੇਰੇ ਮਤਲਬ ਮਾਸ ਦੇ ਉੱਪਰ ਉਹ ਤੀ ਰਸੌਲੀਆਂ ਦੀਆਂ।
ਅੱਛਾ।
ਮਾਸ ਦੇ ਉੱਪਰ ਰਸੌਲੀਆਂ ਦੀਆਂ, ਪੇਟ ਦੇ ਉੱਪਰ।
ਅੱਛਾ, ਪੇਟ ਦੇ ਉੱਤੇ। ਠੀਕ ਹੈ।
ਮਤਲਬ ਸਾਨੂੰ ਪਤਾ ਲੱਗਿਆ ਵੀ ਇਹਨਾਂ ਦੀ ਐਡ ਆਈ ਹੋਈ ਸੀ।
ਹਾਂ ਹਾਂ।
ਸਾਨੂੰ ਮੇਰੀ ਬੇਟੀ ਨੇ ਉਹ ਐਡ ਚੱਕ ਲਈ, ਉਹ ਚੱਕ ਕੇ ਸਾਨੂੰ ਦੱਸੀ, ਫਿਰ ਅਸੀਂ ਉੱਥੇ ਇੱਥੇ ਪਹੁੰਚੇ।
ਅੱਛਾ ਅੱਛਾ ਅੱਛਾ
ਪਹੁੰਚ ਕੇ ਸਾਨੂੰ ਇੱਕ ਮਹੀਨੇ ਕੀ ਦਵਾਈ ਦਿੱਤੀ ਇਹਨਾਂ ਨੇ।
ਅੱਛਾ।
ਇੱਕ ਮਹੀਨੇ ਦਵਾਈ ਦੇ ਕੇ ਸਾਨੂੰ ਮਤਲਬ 15 ਦਿਨ ਚ ਪਤਾ ਲੱਗ ਗਿਆ ਵੀ ਜਿਹੜੀ ਰਸੌਲੀ ਉਹ ਨਾ ਰਸੌਲੀ ਉਹ ਖਰਨ, ਹਾਂ ਵੀ ਖਰਨ ਲੱਗ ਗਈਆਂ ਉਹ।
ਕੀ ਪਤਾ ਲੱਗਿਆ ਸੀ? ਗੰਢਾਂ ਹੈਗੀਆਂ ਨੇ ਜਿਹੜੀਆਂ। ਅੱਛਾ,
ਹਾਂ ਜੀ, 15 ਦਿਨ ਚ ਪਤਾ ਲੱਗ ਗਿਆ ਤਾ ਜੀ।
15 ਦਿਨਾਂ ਦੇ ਅੰਦਰ ਅੰਦਰ ਮਤਲਬ ਖੁਰਨੀਆਂ ਸ਼ੁਰੂ ਹੋ ਗਈਆਂ ਸੀ?
ਹਾਂ, ਖੁਰਨੇ ਸ਼ੁਰੂ। ਮੈਂ ਦੱਸਿਆ ਤਾਂ ਆਪਣੇ ਘਰਦਿਆਂ ਨੂੰ, ਮੇਰੇ ਘਰ ਦੇ ਨਾਲੇ ਆਏ ਹੋਏ ਤੇ ਉਹਨਾਂ ਦੇ ਬੱਚਾਦਾਨੀ 'ਚ ਰਸੌਲੀਆਂ ਤੀਆਂ, ਮਤਲਬ ਉਹਨਾਂ ਨੇ ਵੀ ਦਵਾਈ ਲਿੱਤੀ ਆ ਉੱਥੋਂ ਇੱਥੋਂ।
ਅੱਛਾ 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 ਅੱਛਾ।
ਜਾਣੀ ਜਦ ਮੇਰੇ ਪਰ ਇਹ ਚੀਜ਼ ਹੋ ਗਈ ਤਾਂ ਮੈਨੂੰ ਸਮਝ ਵੀ ਮੇਰੇ ਘਰਦਿਆਂ ਦੇ ਵੀ ਮਤਲਬ ਠੀਕ ਹੋ ਗਿਆ।
ਮਤਲਬ ਤੁਹਾਨੂੰ ਇਹ ਲੱਗ ਗਿਆ ਵੀ ਜੇ ਮੇਰੀ ਰਸੌਲੀ ਠੀਕ ਹੋ ਸਕਦੀ ਹੈ, ਮੇਰੀ ਕਿੰਨੀਆਂ ਕੁ ਗੰਢਾਂ ਸੀ ਤੁਹਾਡੇ ਪੇਟ ਤੇ?
ਮੇਰੇ ਤੇ ਸਾਰੇ ਪੇਟ ਹੀ ਭਰਿਆ ਹੋਇਆ ਤਾ ਜੀ ਮੇਰਾ ਸਾਰਾ, ਮਤਲਬ ਕੋਈ ਐਡੀ ਦੀ, ਕੋਈ ਇੰਨੀ ਕੁ ਦੀ, ਕੋਈ ਐਡੀ ਦੀ, ਐਡੀ ਮਤਲਬ ਬੜੀ ਵੀ ਹੋ ਸਕਦੀ ਤੀ ਜੀ।
ਓਏ ਹੋਏ। ਅੱਛਾ ਅੱਛਾ ਅੱਛਾ।
ਮਤਲਬ ਹੁਣ ਮੇਰੇ ਇੱਕ ਨਹੀਂ, ਡਾਕਟਰ ਨੂੰ ਮੈਂ ਦਿਖਾਇਆ, ਸਕੈਨ ਕਰਾਈ ਤੀ, ਉਹਨੇ ਮੈਨੂੰ ਕਿਹਾ ਵੀ ਉੱਪਰ ਆ ਮਾਸ ਦੇ, ਵੀ ਕੋਈ ਪ੍ਰੋਬਲਮ ਨਹੀਂ, ਵੀ ਕੋਈ ਪ੍ਰੋਬਲਮ ਨਹੀਂ, ਇਹਦਾ ਮਤਲਬ ਕੋਈ ਨੁਕਸਾਨ ਨਹੀਂ ਹੈ।
ਇਹ ਡਾਕਟਰਾਂ ਨੂੰ ਨਹੀਂ ਦਿਖਾਇਆ ਕਿਸੇ ਨੂੰ? ਅੱਛਾ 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 ਅੱਛਾ। ਠੀਕ ਹੈ। ਅੱਛਾ
ਜਾਣੀ ਮੈਨੂੰ ਵਹਿਮ ਪੈ ਗਿਆ,
ਅੱਛਾ ਅੱਛਾ ਅੱਛਾ।
ਮੈਨੂੰ ਵਹਿਮ ਪੈ ਗਿਆ ਵੀ ਮੈਨੂੰ ਚਲੋ ਇਹ ਤੁਹਾਡੀ ਐਡ ਆ ਰਹੀ ਸੀ ਮੈਨੂੰ, ਅਸੀਂ ਉਹ ਮਤਲਬ ਕਰਕੇ ਇੱਥੇ ਪਹੁੰਚੇ।
ਠੀਕ ਹੈ।
ਜਾਣੀ ਹੁਣ ਮੇਰੇ ਮਤਲਬ ਠੀਕ ਹੈ।
ਕਿੰਨੇ ਪਰਸੈਂਟ ਫਰਕ ਹੈ ਹੁਣ?
ਹੁਣ ਮੇਰੇ ਹਿਸਾਬ ਨਾਲ 80 85% ਹੋ ਗਈ, ਇੱਕ ਦੋ ਰਹਿ ਗਈਆਂ ਬਸ, ਬਾਕੀ ਸਭ ਖੁਰ ਗਈਆਂ ਜੀ।
ਬਾਕੀ ਸਾਰੀਆਂ ਖੁਰ ਗਈਆਂ। ਅੱਛਾ, ਤੁਹਾਡੇ ਘਰ ਦੇ ਨਾਲ ਆਏ ਨੇ?
ਹਾਂ, ਘਰ ਦੇ ਨਾਲ ਆਇਆ ਜੀ।
ਅੱਛਾ, ਇਹ ਬੈਠੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਦਰਸ਼ਨ ਕੌਰ ਜੀ।
ਅੱਛਾ, ਤੁਹਾਡੇ ਘਰਦਿਆਂ ਨੇ ਤਾਂ ਪਹਿਲਾਂ ਘਰਦਿਆਂ ਨੇ ਸ਼ੁਰੂ ਕੀਤੀ ਸੀ ਜਿਹੜੇ ਨੁਸਖੇ ਫਾਰਮੂਲੇ, ਤੁਸੀਂ ਸ਼ੁਰੂ ਕੀਤਾ ਸੀ?
ਨਹੀਂ ਜੀ, ਅਸੀਂ ਇਕੱਠਾ ਹੀ ਕੀਤਾ ਆ।
ਅੱਛਾ, ਇਕੱਠੇ ਹੀ ਕੀਤਾ ਸੀ।
ਹਾਂਜੀ, ਇਹਨਾਂ ਦੇ ਬਾਹਰ ਤੇ ਰਸੌਲੀਆਂ, ਮੇਰੇ ਅੰਦਰ ਬੱਚਾਦਾਨੀ 'ਚ ਦੀਆਂ।
ਹੂੰ।
ਮੇਰੇ 5 ਰਸੌਲੀਆਂ ਦੱਸਿਆ ਸੀਗਾ, 4 ਛੋਟੀਆਂ, ਇੱਕ ਵੱਡੀ ਤੀ।
ਅੱਛਾ ਜੀ।
ਤੇ ਡਾਕਟਰ ਕਹਿੰਦੇ ਤੇ ਆਪਰੇਸ਼ਨ ਤੋਂ ਬਿਨਾਂ ਆਰਾਮ ਨਹੀਂ ਆ ਸਕਦਾ, ਆਪਰੇਸ਼ਨ ਕਰਾਉਣਾ ਪਊਗਾ।
ਅੱਛਾ ਜੀ। ਓਕੇ ਓਕੇ।
ਤੇ ਸਾਨੂੰ ਇਹਨਾਂ ਦਾ ਪਤਾ ਲੱਗਿਆ, ਅਸੀਂ ਇੱਥੇ ਦਵਾ ਨੂੰ ਆਏ।
ਹੂੰ ਹੂੰ।
ਇਹਨਾਂ ਨੇ ਸਾਨੂੰ 1 ਮਹੀਨੇ ਦੀ ਦਵਾ ਦਿੱਤੀ ਤੇ ਸਾਨੂੰ ਬਹੁਤ ਵਧੀਆ ਉਹਦੇ 'ਚ ਇਹਨਾਂ ਦੇ ਘਰਦਿਆਂ ਦੇ ਪਤਾ ਲੱਗਣ ਨਾਲ ਹੋ ਗਿਆ ਹੌਸਲਾ ਕਿ ਹੁਣ ਸਾਨੂੰ ਫਰਕ ਆ।
ਓਕੇ।
ਕਿੰਨਾ ਕੁ ਫਰਕ ਹੁਣ ਕਿੰਨਾ ਕੁ ਹੁਣ ਸਕੈਨ ਕਰਾਈਏ?
ਬਿਲਕੁਲ ਫਰਕ ਆ, ਹਾਂਜੀ। ਇਹਨਾਂ ਨੇ ਸਾਨੂੰ 2 ਮਹੀਨੇ ਦੀ ਦਵਾ ਦੇ ਕੇ ਸਕੈਨ ਕਰਾਉਣ ਦਾ ਕਿਹਾ ਸੀਗਾ।
ਜੀ ਜੀ।
ਅਸੀਂ ਸਕੈਨ ਕਰਾ ਕੇ ਇਹਨਾਂ ਨੂੰ ਦੁਬਾਰਾ ਦਿਖਾਈ ਤੇ ਉਹਦੇ 'ਚ ਸਾਡਾ ਨੋਰਮਲ ਆਇਆ।
ਅੱਛਾ, ਮਤਲਬ ਖੁਰ ਗਈਆਂ ਸਾਰੀਆਂ?
ਹਾਂਜੀ, ਸਾਰੀਆਂ ਖੁਰ ਗਈਆਂ। ਅਸੀਂ ਹੁਣ
ਨਹੀਂ, ਜਿਹੜਾ ਡਾਕਟਰ ਤੁਹਾਨੂੰ ਆਪਰੇਸ਼ਨ ਕਰਵਾਉਣ ਨੂੰ ਕਹਿੰਦਾ ਸੀ, ਫਿਰ ਉਹਦੇ ਕੋਲ ਗਏ, ਉਹ ਕੀ ਕਹਿੰਦੇ?
ਉਹਨਾਂ ਦੀ ਵੀ ਦੇਖੀ ਆ, ਹਾਂਜੀ, ਸਕੈਨ ਦੇਖੀ। ਉਹ ਕਹਿੰਦੇ ਬਹੁਤ ਵਧੀਆ ਗੱਲ ਹੋ ਗਈ ਵੀ ਤੁਹਾਡੇ ਆਰਾਮ ਆ ਗਿਆ, ਵੀ ਫਰਕ ਪੈ ਗਿਆ, ਤੁਸੀਂ ਕਿਸੇ ਹੋਰ ਨੂੰ ਵੀ ਦੱਸੋ, ਚਲੋ ਕੋਈ ਹੋਰ ਵੀ ਦੁਖੀ ਹੁੰਦਾ ਹੈ ਨਾ। ਆਪਰੇਸ਼ਨ ਮੇਰਾ ਹੋ ਨਹੀਂ ਤਾਂ ਸਕਦਾ, ਮੈਨੂੰ ਸਾਹ ਦੀ ਪ੍ਰੋਬਲਮ ਆ, ਗਲੂਕੋਸ ਚੜਾਉਣਾ ਚਾਹੁੰਦੇ ਤੇ ਡਾਕਟਰ, ਉਹਦੇ ਕਰਕੇ ਅਸੀਂ ਕਰਵਾਇਆ ਨਹੀਂ ਤਾਂ।
ਮਤਲਬ ਫਿਰ ਤੁਹਾਡੇ ਸਾਹ ਨੇ ਤੁਹਾਡਾ ਆਪਰੇਸ਼ਨ ਬਚਾ ਲਿਆ ਇੱਕ ਤਰ੍ਹਾਂ।
ਹਾਂਜੀ, ਸਾਹ ਰੁਕਦਾ ਤਾਂ ਮੇਰਾ, ਇਹਦੇ ਕਰਕੇ ਗਲੂਕੋਸ ਨਹੀਂ ਚੜ੍ਹਦਾ ਮੇਰੇ, ਉਹਦੇ ਕਰਕੇ ਫਿਰ ਮੈਨੂੰ ਇੱਥੇ ਆ ਕੇ ਬਹੁਤ ਫਰਕ ਪੈ ਗਿਆ, ਬਿਲਕੁਲ ਆਰਾਮ ਆ।
ਓਕੇ।
ਹੁਣ ਮੈਂ 1 ਮਹੀਨੇ ਦੀ ਦਵਾ, ਚੌਥੇ ਮਹੀਨੇ ਦੀ ਦਵਾ ਮੈਂ ਲੈਣ ਆਈ ਹਾਂ। 3 ਮਹੀਨੇ ਮੈਂ ਖਾ ਲਈ, ਇਹਨਾਂ ਨੇ 3 ਮਹੀਨੇ ਕਿਹਾ ਸੀਗਾ, ਚੌਥੇ ਮਹੀਨੇ ਦੀ ਲੈਣ ਆਈ ਹਾਂ ਤੇ ਉਹ ਮੈਂ ਆਪਣੀ ਮਰਜ਼ੀ ਤੋਂ ਆਈ ਹਾਂ ਕਿ ਚਲੋ ਜੇ ਥੋੜ੍ਹਾ ਬਹੁਤਾ ਕੋਈ ਨੋਰਮਲ।
ਜਿਹੜਾ ਥੋੜਾ ਬਹੁਤ ਹੋਊਗਾ ਉਹ ਵੀ ਖੁਰ ਜੂ।
ਹਾਂਜੀ, ਮੈਨੂੰ ਬਿਲਕੁਲ ਆਰਾਮ ਆ ਹੁਣ।
ਜੀ ਜੀ ਜੀ। ਅਬ ਨਾਲ ਕੌਣ ਆਇਆ ਤੁਹਾਡੇ ਕੋਲ?
ਇਹ ਮੇਰੇ ਭਤੀਜਾ ਆ, ਇਹਨਾਂ ਦੇ ਪੱਥਰੀਆਂ ਆ।
ਅੱਛਾ, ਪਹਿਲੀ ਵਾਰ ਆਏ ਨੇ ਇਹ?
ਹਾਂਜੀ, ਇਹ ਬਹੁਤ ਜ਼ਿਆਦਾ ਤੜਪਦਾ, ਇਹ ਜਾਣੀ ਧਰਤੀ ਪਰ ਲਿਟਣ ਲੱਗ ਜਾਂਦਾ। ਹੁਣ ਅਸੀਂ ਕਿਹਾ ਵੀ ਉੱਥੇ ਜਾ ਤੂੰ, ਇਹਨਾਂ ਨੂੰ ਆਪਰੇਸ਼ਨ ਦੱਸਿਆ।
ਜੀ ਜੀ।
ਕੱਲ੍ਹ ਇਹ ਆਪਰੇਸ਼ਨ ਕਰਾਉਣ ਤੁਰਨ ਲੱਗੇ ਸੀਗੇ, ਇਹਨਾਂ ਨੂੰ ਅਸੀਂ ਕਿਹਾ ਵੀ ਤੁਸੀਂ ਜਾਇਓ ਨਾ, ਸਾਡੇ ਨਾਲ ਚੱਲੋ, ਤੇ ਰੁਕ ਗਏ।
ਅੱਛਾ,
ਇਹਨਾਂ ਨੇ ਪੂਰਾ ਆਪਣਾ ਪਲਾਨ ਬਣਾ ਲਿਆ ਤਾਂ ਕਿ ਮੈਂ ਆਪਰੇਸ਼ਨ ਕਰਾ ਦੂੰਗਾ, ਦੁਖੀ ਹੋਇਆ ਪਿਆ ਸੀ।
ਇੰਨਾ ਦਰਦ ਹੀ ਇੰਨਾ ਹੁੰਦਾ। ਚਲੋ ਅਸੀਂ ਇਹਨਾਂ ਦੇ ਭਤੀਜੇ ਨਾਲ ਵੀ ਗੱਲਬਾਤ ਕਰਦੇ ਹਾਂ, ਉਹਨਾਂ ਨਾਲ ਵੀ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਭਰਾ ਕਿੰਨਾ ਕੁ ਔਖਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਸਰ।
ਖਾਸੇ ਔਖੇ ਹੋ?
ਹਾਂਜੀ, ਜ਼ਿਆਦਾ ਹੀ ਹੈ ਸਰ।
ਕਿੰਨੇ ਐਮਐਮ ਦੀ ਪੱਥਰੀਆਂ ਨੇ, ਕਿੱਥੇ ਨੇ?
ਗੁਰਦੇ 'ਚ ਹੈ ਸਰ।
ਅੱਛਾ, ਇੱਕੋ ਹੀ ਗੁਰਦੇ 'ਚ ਹੈ?
ਨਹੀਂ, ਦੋ ਗੁਰਦਿਆਂ 'ਚ, ਇੱਕ 'ਚ 7 mm ਦੀ ਹੈ ਜਿਹੜੀ ਆਪਣਾ ਲੈਫਟ ਹੈ ਸਰ, ਰਾਈਟ ਦੇ ਵਿੱਚ ਪੰਜ ਪੱਥਰੀਆਂ ਜੀ।
ਅੱਛਾ, ਪੰਜ ਪੱਥਰੀਆਂ ਇਹ ਕਿੱਥੋਂ ਇਕੱਠੀਆਂ ਕਰ ਲਈਆਂ?
ਹਾਂਜੀ ਸਰ। ਮੈਂ ਸਰ ਪਹਿਲਾਂ ਮੈਂ ਸਕੈਨ ਕਰਾਈ ਸੀ, ਪਹਿਲਾਂ ਮੇਰੇ ਇੱਕ ਸੀ 12 mm ਦੀ, ਮੈਂ ਦਵਾਈ ਖਾਧੀ, ਮੇਰੀ ਨਿਕਲ ਗਈ ਸੀ ਸਰ।
ਅੱਛਾ।
ਉਸ ਤੋਂ ਬਾਅਦ ਮੈਂ ਫੇਸ ਮੇਰੇ ਦਰਦ ਉੱਠ ਖੜਿਆ 15-20 ਦਿਨ ਬਾਅਦ ਸਰ।
ਹੂੰ
ਉਸ ਤੋਂ ਬਾਅਦ ਫੇਸ ਸਕੈਨ ਕਰਾਈ, ਹੁਣ ਇਕੱਠੀਆਂ 7-8 ਆਈਆਂ ਸਰ। ਪਰਸੋਂ ਸਕੈਨ ਕਰਾਈ ਆ। ਮੈਂ ਆਪਰੇਸ਼ਨ ਚੱਲਿਆ ਤਾਂ ਕਰਾਉਣ, ਮੈਨੂੰ ਫਿਰ ਚਾਚਾ ਜੀ ਉਹਨਾਂ ਨੇ ਦੇਖਿਆ, ਮੈਂ ਇਹਨਾਂ ਦੇ ਬਹੁਤ ਪ੍ਰੋਬਲਮ ਸੀ, ਜੇ ਇਹਨਾਂ ਨੇ ਦੱਸਿਆ ਵੀ ਸਾਨੂੰ ਆਰਾਮ ਆ ਰਿਹਾ, ਮੈਂ ਕਿਹਾ ਮੈਨੂੰ ਵੀ ਨਾਲ ਲੈ ਚੱਲਿਓ।
ਹੂੰ। ਅੱਛਾ।
ਤੇ ਫਿਰ ਇਹਨਾਂ ਕਰਕੇ ਇਹਨਾਂ ਦੇ ਨਾਲ ਆਇਆ ਵੀ ਮੈਨੂੰ ਵੀ ਦਵਾਈ ਦਵਾਓ ਜਿੱਥੋਂ ਤੁਸੀਂ ਲਿੱਤੀ ਆ।
ਹੂੰ।
ਮੈਂ ਸਰ ਆਪਣਾ ਪੂਰਾ ਪਲਾਨ ਬਣਾ ਚੁੱਕਿਆ ਤਾ ਵੀ ਮੈਂ ਆਪਰੇਸ਼ਨ ਕਰਾਉਣਾ ਹੀ ਕਰਾਉਣਾ।
ਚਲੋ ਜਿਸ ਦਿਨ ਫਿਰ ਅਗਲੀ ਵਾਰ ਤੁਸੀਂ ਟੱਕਰੇ, ਜਦੋਂ ਤੁਹਾਡੇ ਨਿਕਲ ਜਾਣਗੀਆਂ ਪੱਥਰੀਆਂ, ਫਿਰ ਅਸੀਂ ਗੱਲਬਾਤ ਤੁਹਾਡੇ ਨਾਲ ਕਰਾਂਗੇ।
ਹਾਂਜੀ ਹਾਂਜੀ ਸਰ, ਜ਼ਰੂਰ ਜੀ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ। ਸਾਡੇ ਨਾਲ ਇੱਕ ਹੋਰ ਇੱਥੇ ਬੈਠੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਮੈਂ ਹਰਜੀਤ ਕੌਰ, ਮੋਗੇ ਤੋਂ ਜੀ।
ਕੀ ਨਾਂ ਹੈ ਤੁਹਾਡਾ? ਅੱਛਾ, ਕਿੱਥੋਂ ਆਏ ਹੋ? ਕੀ ਪ੍ਰੋਬਲਮ? ਮੋਗੇ ਤੋਂ ਬੜੀ ਖਿੱਚ ਕੇ ਆਏ ਹੋ ਵਾਟ ਅੱਜ ਫਿਰ ਸਵੇਰੇ ਸਵੇਰੇ ਤੁਸੀਂ।
ਮਾਤਾ ਜੀ ਆ ਜੀ, ਇਹਨਾਂ ਨੂੰ ਸੁਣਦਾ ਨਹੀਂ ਦੋਨਾਂ ਕੰਨਾਂ ਤੋਂ।
ਪਹਿਲੀ ਵਾਰ ਆਏ ਹੋ?
ਹਾਂਜੀ, ਪਹਿਲੀ ਵਾਰ ਆਏ।
ਪਹਿਲੀ ਵਾਰ ਆਏ ਹੋ। ਕਿੰਨੀ ਕੁ ਪ੍ਰੋਬਲਮ, ਕਿੰਨੀ ਕੁ ਮਾਤਾ ਜੀ ਨੂੰ?
ਬਹੁਤ ਜ਼ਿਆਦਾ ਜੀ, ਦੋਨੇ ਕੰਨਾਂ ਤੇ ਮਸ਼ੀਨ ਲੱਗੀ ਹੋਈ ਹੈ, ਉਹਦੇ ਨਾਲ ਵੀ ਘੱਟ ਹੀ ਸੁਣਦਾ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ। ਤੁਸੀਂ ਦੇਖੋ ਦੂਰ ਦੂਰ ਤੋਂ ਜਿਹੜੇ ਲੋਕ ਹੈਗੇ ਨੇ ਉਹ ਇੱਥੇ ਆਏ ਨੇ, ਕੁਝ ਕੁ ਹੋਰ ਲੋਕ ਵੀ ਇੱਥੇ ਬੈਠੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਕੇ ਸਮਝਣ ਦੀ ਕੋਸ਼ਿਸ਼ ਕਰਾਂਗੇ, ਜਿਹੜੇ ਸਾਡੇ ਨਾਲ ਗੱਲਬਾਤ ਲਈ ਰਾਜ਼ੀ ਹੋਣਗੇ, ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਂ ਰਵਿੰਦਰ ਕੁਮਾਰ ਜੀ।
ਅੱਛਾ, ਕਿੱਥੋਂ ਆਏ ਹੋ?
ਅਸੀਂ amritsar ਤੋਂ।
amritsar ਤੋਂ ਆਏ ਹੋ। ਸਵੇਰੇ ਸਵੇਰੇ ਕਿੰਨੇ ਵਜੇ ਚੱਲੇ ਸੀ?
ਚਲੋ ਪਹੁੰਚ ਗਏ ਅਸੀਂ ਟਾਈਮ 9 ਵਜੇ ਚੱਲੇ ਸੀ ਉੱਥੋਂ। ਹਾਂਜੀ।
ਕੀ ਪ੍ਰੋਬਲਮ ਸੀ?
ਨਹੀਂ, ਪ੍ਰੋਬਲਮ ਸਾਡੇ ਮਿਸਿਸ ਨੂੰ ਹੈਗੀ ਹੈ।
ਸਾਹ ਸਾਹ
ਸਾਡੇ ਮਿਸਿਸ ਨੂੰ ਫਸਟ ਟਾਈਮ ਆਏ ਜੀ।
ਅੱਛਾ, ਫਸਟ ਟਾਈਮ ਆਏ ਹੋ। ਕੀ ਪ੍ਰੋਬਲਮ ਲੈ ਕੇ ਆਏ ਹੋ ਮਾਤਾ ਜੀ?
ਸਾਹ ਬੜਾ ਆਉਂਦਾ ਵਾ, ਸਾਹ ਬੜਾ ਔਖਾ ਆਉਂਦਾ, ਬਲਗਮ ਰੇਸ਼ਾ ਜ਼ੁਕਾਮ ਛਿੱਕਾਂ ਬੜੀਆਂ ਆਉਂਦੀਆਂ।
ਹਾਂਜੀ, ਤੇ ਮੇਰਾ ਮਨ ਵੀ ਖਰਾਬ ਹੋ ਜਾਂਦਾ।
ਜੀ ਜੀ ਜੀ, ਚਲੋ, ਬਹੁਤ ਬਹੁਤ ਸ਼ੁਕਰੀਆ। ਅੱਛਾ, ਚਲੋ ਠੀਕ ਹੈ। ਹੁਣ ਜਦੋਂ ਤੁਹਾਡਾ ਮਨ ਜਦੋਂ ਠੀਕ ਹੋ ਗਿਆ, ਅਸੀਂ ਫਿਰ ਤੁਹਾਡੇ ਨਾਲ ਗੱਲ ਕਰਾਂਗੇ ਅਗਲੀ ਵਾਰ ਜਦੋਂ ਸਾਡੀ ਮੁਲਾਕਾਤ ਹੁੰਦੀ ਹੈ। ਸਾਡੇ ਨਾਲ ਇੱਕ ਹੋਰ ਭਰਾ ਬੈਠੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਕੇ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕੀ ਪ੍ਰੋਬਲਮ ਸੀ ਉਹਨਾਂ ਨੂੰ। ਸਤਿ ਸ਼੍ਰੀ ਅਕਾਲ ਸਰ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਮੇਰਾ ਬਲਵਿੰਦਰ ਸਿੰਘ।
ਅੱਛਾ, ਕਿੱਥੋਂ ਆਏ ਹੋ?
ਫਰੂਕੀ ਸਾਹਿਬ ਨਮਸਕਾਰ।
ਨਮਸਕਾਰ ਜੀ, ਨਮਸਕਾਰ। ਕਿੱਥੋਂ ਆਏ ਹੋ ਤੁਸੀਂ?
ਮੈਂ ਹੁਸ਼ਿਆਰਪੁਰੋਂ। ਇਹ ਮੇਰੇ ਭੂਆ ਜੀ ਆ, ਮੈਂ ਲੈ ਕੇ ਆਇਆ।
ਅੱਛਾ, ਭੂਆ ਜੀ ਨੂੰ ਲੈ ਕੇ ਆਏ ਹੋ।
ਹਾਂਜੀ, ਮੈਂ ਇੱਥੋਂ ਖਾਧੀ ਸੀ ਦਵਾਈ ਇੱਕ ਮਹੀਨੇ।
ਕਾਹਦੀ ਜੀ?
ਇੱਥੋਂ ਮੇਰਾ ਪੇਟ ਨਹੀਂ ਠੀਕ ਰਹਿੰਦਾ, ਰੇਸ਼ਾ ਜ਼ੁਕਾਮ ਰਹਿੰਦਾ ਸੀਗਾ, ਗਲੇ 'ਚ ਰੇਸ਼ਾ।
ਅੱਛਾ, ਤੇ ਫਿਰ ਭੂਆ ਭਤੀਜੇ ਨੂੰ ਸੇਮ ਪ੍ਰੋਬਲਮ ਸੀ ਹੈ?
ਹਾਂਜੀ, ਮੈਂ ਫਿਰ ਭੂਆ ਨੂੰ ਲੈ ਕੇ ਆਇਆ। ਹਾਂਜੀ, ਅਤੇ ਇਸ ਕਰਕੇ ਮੈਨੂੰ ਕੁਛ ਫਰਕ ਲੱਗਾ।
ਅੱਛਾ, ਹੂੰ ਹੂੰ ਹੂੰ
ਹੁਣ ਮੈਂ ਇੱਕ ਮੰਥ ਦੀ ਲੈ ਕੇ ਗਿਆ ਸੀ ਦਵਾਈ ਇਹਨਾਂ ਤੋਂ ਅਤੇ ਕੁਛ ਫਰਕ ਲੱਗਾ।
ਅੱਛਾ ਜੀ।
ਫਿਰ ਹੁਣ ਮੈਂ ਦੁਬਾਰਾ
ਨਹੀਂ, ਕਿੰਨਾ ਕੁ ਰੇਸ਼ੇ ਨਾਲ ਕੀ ਹੁੰਦਾ ਸੀ?
ਰੇਸ਼ਾ ਮੈਨੂੰ ਨੱਕ ਗਲ 'ਚ ਰਹਿੰਦਾ ਸੀ।
ਗਲ 'ਚ ਸੀ ਉਤਰਦਾ, ਮਤਲਬ ਐਂ ਕਰਦੇ ਰਹਿੰਦੇ ਹੋਵੋਗੇ।
ਹਾਂ, ਹਾਂਜੀ, ਅਤੇ ਹੁਣ ਕਾਫੀ ਫਰਕ ਆ।
ਅੱਛਾ,
ਟੈਸਟ ਕਰਾ ਕੇ ਲਿਆਇਆ ਮੈਂ ਅਤੇ ਹੁਣ ਉਹ ਦਿਖਾਉਂਦਾ ਡਾਕਟਰ ਸਾਹਿਬ ਨੂੰ ਮੈਂ।
ਓਕੇ। ਅੱਛਾ, ਇੱਕ ਮਹੀਨੇ 'ਚ ਫਰਕ ਪਿਆ ਤੁਹਾਨੂੰ?
ਪਿਆ, ਹਾਂਜੀ, ਕਾਫੀ ਪੈ ਗਿਆ,
ਕਿੰਨਾ ਕੁ ਫਰਕ ਪੈ ਗਿਆ? ਮਤਲਬ ਰੁਪਈਏ 'ਚੋਂ ਕਿੰਨੇ ਪੈਸੇ?
30 ਪੈਸੇ ਪੈ ਗਿਆ।
ਕਿੰਨੇ ਟਾਈਮ ਦੀ ਪ੍ਰੋਬਲਮ ਸੀ?
ਇਹ ਘੱਟੋ ਘੱਟ 4-5 ਸਾਲ ਤੋਂ ਸੀ।
ਬੱਲਾ ਬੱਲਾ ਬੱਲਾ, ਮਤਲਬ 4-5 ਸਾਲ ਤੋਂ ਰੇਸ਼ੇ ਹੋਣੇ ਨਾਲ ਹੀ ਲਈ ਫਿਰਦੇ ਸੀ ਤੁਸੀਂ।
ਬਹੁਤ ਖਾਧੀਆਂ ਦਵਾਈਆਂ, ਆਰਾਮ ਨਹੀਂ ਆਉਂਦਾ ਸੀ।
ਦਵਾਈਆਂ ਕਿੱਥੋਂ ਕਿੱਥੋਂ ਖਾਧੀਆਂ?
ਇਹ ਮੈਂ jalandhar ੋਂ ਖਾਧੀਆਂ ਜ਼ਿਆਦਾ, ਕਿਡਨੀ ਹਸਪੀਟਲ ਅਤੇ ਦੇਸੀ ਵੀ ਬਹੁਤ ਖਾਧੀਆਂ।
ਅੱਛਾ,
jalandhar ਦਾ ਕੋਈ ਹਸਪੀਟਲ ਛੱਡਿਆ ਹੀ ਨਹੀਂ।
ਇੰਨੀ ਜ਼ਿਆਦਾ ਪ੍ਰੋਬਲਮ ਸੀ ਰੇਸ਼ੇ ਦੀ।
ਹਾਂਜੀ, ਅਤੇ ਪੇਟ ਨਹੀਂ ਠੀਕ ਰਹਿੰਦਾ ਸੀ, ਉਹਦੇ ਵੀ ਕਾਫੀ ਫਰਕ ਪੈ ਗਿਆ ਮੈਨੂੰ ਜੀ।
ਓਕੇ, ਕਾਫੀ ਫਰਕ ਪਿਆ। ਜੀ ਜੀ, ਚਲੋ ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਹੁਣ ਅਸੀਂ ਤੁਹਾਨੂੰ ਲੈ ਕੇ ਚੱਲਦੇ ਹਾਂ ਜਿਸ ਦਰਖਤ ਦੀ ਗੱਲ ਡਾਕਟਰ ਸਾਹਿਬ ਨੇ ਕੀਤੀ ਹੈ, ਡਾਕਟਰ ਸਾਹਿਬਾ ਨੇ ਕੀਤੀ ਹੈ। ਸਮਝਾਂਗੇ ਕਿ ਕਿਹੜਾ ਦਰਖਤ ਹੈਗਾ ਜਿਸ ਦੇ ਅਨੇਕਾਂ ਫਾਇਦੇ ਨੇ ਜਿਹੜੇ ਸਾਨੂੰ ਆਮ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਉਹ ਹੁੰਦੇ ਨੇ। ਸੋ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾਈਆਂ ਨੇ, ਲੋਕਾਂ ਨਾਲ ਤੁਹਾਡੀ ਗੱਲਬਾਤ ਵੀ ਕਰਵਾਈ ਹੈ ਔਰ ਦੱਸਿਆ ਹੈ ਕਿ ਕਿਵੇਂ ਕਿਸੇ ਨੂੰ ਕੰਨਾਂ ਦੀ ਪ੍ਰੋਬਲਮ ਇੱਥੋਂ ਆ ਕੇ ਦੂਰ ਹੋਈ ਹੈ, ਕਿਸੇ ਦੀਆਂ ਰਸੌਲੀਆਂ ਠੀਕ ਹੋਈਆਂ ਨੇ, ਤਾਂ ਕਿਸੇ ਦੇ ਘਰਦਿਆਂ ਦੀ ਜਿਹੜੀ ਕਬਜ਼ ਦੀ ਦਿੱਕਤ, ਬਵਾਸੀਰ ਦੀ ਦਿੱਕਤ ਹੈਗੀ, ਉਹ ਇੱਥੇ ਆ ਕੇ ਦੂਰ ਹੋਈ ਹੈ। ਹੁਣ ਅਸੀਂ ਤੁਹਾਨੂੰ ਇੱਕ ਵਾਰ ਐਡਰੈਸ ਸਮਝਾ ਦਿੰਦੇ ਹਾਂ ਕਿ ਇਹ ਕਿਹੜੀ ਥਾਂ ਦੇ ਉੱਤੇ ਹੈ। AP electro homeopathy hospital ਅਤੇ ਰਿਸਰਚ ਸੈਂਟਰ ਹੈ ਇਹ। ਮੇਰੇ ਸੱਜੇ ਪਾਸੇ ਇਹ ਜਿਹੜਾ ਰਸਤਾ ਹੈ ਇਹ ਕੁਹਾੜੇ ਨੂੰ ਜਾਂਦਾ ਹੈ, ਇਹ ਰਾਮਗੜ੍ਹ ਰੋਡ ਹੈਗਾ, HP ਦੇ ਗੋਦਾਮ ਇੱਥੇ ਨਜ਼ਦੀਕ ਹੀ ਨੇ। ਔਰ ਮੇਰੇ ਖੱਬੇ ਪਾਸੇ ਨੂੰ ਜਿਹੜਾ ਰਾਹ ਜਾ ਰਿਹਾ ਹੈ ਇਹ ਏਅਰਪੋਰਟ ਰੋਡ ਵੱਜਦਾ ਹੈ, ਰਾਮਗੜ੍ਹ ਰੋਡ ਇਹ ਏਅਰਪੋਰਟ ਨੂੰ ਚਲਾ ਜਾਂਦਾ। ਸੋ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਇਸ ਵੇਲੇ AP electro homeopathy hospital ਅਤੇ ਰਿਸਰਚ ਸੈਂਟਰ ਦੀਆਂ, ਜਿੱਥੇ ਆ ਕੇ ਲੋਕ ਵੱਖੋ-ਵੱਖ ਢੰਗ ਦੇ ਨਾਲ ਵੱਖੋ-ਵੱਖ ਬਿਮਾਰੀਆਂ ਦਾ ਜਿਹੜਾ ਨੁਸਖਿਆਂ ਦੇ ਨਾਲ ਆਪਣਾ ਇਲਾਜ ਕਰਵਾ ਰਹੇ ਨੇ ਔਰ ਉਹਨਾਂ ਨੂੰ ਲੋਕਾਂ ਦੇ ਮੁਤਾਬਕ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਕਾਫੀ ਜਿਹੜਾ ਇੱਥੋਂ ਫਾਇਦਾ ਹੋ ਰਿਹਾ। Kasif Farooqui, Haqeeqat TV Punjabi, Sahnewal.